ਕਿਵੇਂ ਵੇਖ ਰਹੇ ਹੋ ਤਰਨਤਾਰਨ ਦੀ ਜਿਮਨੀ ਨੂੰ ਤੁਸੀਂ?
ਦੇਖੋ, ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਹੈ, ਉਹਦੇ ਵਿੱਚ ਇਹ ਹੈ ਕਿ ਦੋ ਹਜ਼ਾਰ ਸਤਾਈ ਦਾ ਆਗਾਜ਼ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਇੱਥੋਂ ਪਤਾ ਲੱਗਣਾ ਕਿ ਪੰਜਾਬ ਜਿਹੜਾ ਦੋ ਹਜ਼ਾਰ ਸਤਾਈ ਚ ਕਿੱਧਰ ਜਾਣਾ।
ਪੰਥ ਨੇ ਇੱਕ ਨੀਂਹ ਪੱਥਰ ਰੱਖਿਆ ਸਤਾਈ ਵਾਸਤੇ, ਜਿਹੜਾ ਬੜਾ ਕਾਰਗਰ ਸਾਬਤ ਹੋਇਆ ਹੈ। ਸੋ ਅੱਜ ਪੰਥ ਚੜ੍ਹਦੀ ਕਲਾ ਦੇ ਵਿੱਚ ਦਿੱਲੀ ਦੇ ਤਖਤ ਨੂੰ ਚੈਲੰਜ ਕਰੂਗਾ। ਅੱਜ ਉਹ ਵੱਡੀ ਜਿੱਤ ਹੈ।
ਤਰਨਤਾਰਨ ਦੇ ਲੋਕਾਂ ਦਾ ਸੁਭਾਅ ਤੇ ਇਹਨਾਂ ਦੀ ਪੰਥ ਪ੍ਰਤੀ ਕਮਿਟਮੈਂਟ, ਇਹਨਾਂ ਦੀ ਕੁਰਬਾਨੀ, ਇਹ ਬੜੀ ਲੰਬੇ ਸਮੇਂ ਤੋਂ ਅਸੀਂ ਜਾਣਦੇ ਹਾਂ ਕਿ ਜਿਸ ਬੰਦੇ ਦੇ ਨਾਲ ਜ਼ਬਰ ਹੁੰਦਾ, ਹਮੇਸ਼ਾ ਤਰਨਤਾਰਨ ਦੇ ਲੋਕ ਉਹਦੇ ਨਾਲ ਖੜੇ ਆ।
ਦੂਸਰੀਆਂ ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਨੇ, ਉਹ ਜਾਂਦੀਆਂ ਕਿੱਧਰ ਨੇ? ਕਿਤੇ ਇਹ ਤਾਂ ਨਹੀਂ ਉਹ ਤਿੰਨੇ ਚਾਰੇ ਇਕੱਠੀਆਂ ਹੋ ਰਹੀਆਂ ਇੱਕ ਥਾਂ ਤੇ? ਕਿਉਂਕਿ ਇਹ ਚੀਜ਼ ਦਾ ਖਤਰਾ, ਰਾਜਾ ਵੜਿੰਗ ਦਾ ਬਿਆਨ ਦੇਣਾ ਉਥੋਂ ਸਾਬਤ ਹੁੰਦਾ ਹੈ ਕਿ ਇੱਕ ਹੀ ਥਾਂ ਤੇ ਇਕੱਠੇ ਹੋਣਗੇ, ਇੱਕੋ ਪਲੇਟਫਾਰਮ ਤੇ ਇਕੱਠੇ ਹੋਣਗੇ।
ਜਿਹੜਾ ਅਕਾਲੀ ਦਲ ਅਕਾਲ ਤਖਤ ਤੋਂ ਮੂੰਹ ਮੋੜ ਚੁੱਕਾ ਹੋਏ, ਜਿਸ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਹੋਣ, ਜਿਹਦੇ ਮਗਰ ਸੁਖਬੀਰ ਸਿੰਘ ਜਿਸ ਕੈਂਡੀਡੇਟ ਦੇ ਮਗਰ ਖਲੋਊਗਾ, ਉਹਨੂੰ ਲੋਕ ਪੰਥਕ ਕੈਂਡੀਡੇਟ ਨਹੀਂ ਸਮਝਦੇ।
ਦੇਖੋ, ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਹੋਣੀ ਚਾਹੀਦੀ ਹੈ, ਪੰਜਾਬ ਦੇ ਉੱਪਰ ਜੋ ਦਿੱਲੀ ਇੰਟਰਫੀਰੈਂਸ ਕਰਦੀ ਹੈ ਉਹ ਘਟਾਉਣੀ ਚਾਹੀਦੀ ਹੈ। ਸਾਨੂੰ ਇਹਨਾਂ ਉਹਨਾਂ ਦੇ ਸਾਹਮਣੇ ਸਰੈਂਡਰ ਨਹੀਂ ਕਰਨਾ ਚਾਹੀਦਾ।
ਜਿੱਤ ਵਾਲੇ ਪਾਸੇ ਕਿਵੇਂ ਵਧੋਗੇ ਤੁਸੀਂ?
ਕੌਮ ਸਾਰੀ ਇੱਕ ਪਲੇਟਫਾਰਮ ਤੇ ਇਕੱਠੀ ਹੋਈ ਆ ਤੇ ਜਿੱਤ ਸਾਹਮਣੇ ਦਿਸਣ ਡਈ ਆ, ਯਕੀਨੀ ਆ ਜਿੱਤ। ਸਾਰਾ ਪੰਥ ਜਦੋਂ ਨਾਲ ਤੁਰ ਪਿਆ ਤੇ ਫਿਰ ਜਿੱਤ ਨਾ ਜਿੱਤ ਵਾਲੀ ਤੇ ਗੱਲ ਨਹੀਂ ਰਹਿ ਗਈ।
ਮਾਝਾ ਤਾਂ ਦੇਖੋ ਪੰਥ ਦੀ ਪੱਗ ਵਜੋਂ ਜਾਣਿਆ ਗਿਆ, ਪੰਥ ਦਾ ਤਾਜ ਹੈ ਮਾਝਾ। ਸੋ ਮਾਝੇ ਦੇ ਲੋਕ ਹੁਣ ਵੀ ਜਿਹੜਾ ਬਣਦਾ ਫੈਸਲਾ ਉਹ ਸਹੀ ਕਰਨਗੇ। ਕੁਦਰਤ ਨੇ ਹਾਲਾਤ ਬਣਾਤੇ।
ਤਰਨਤਾਰਨ ਦੇ ਵਿੱਚ ਜਿਮਨੀ ਦਾ ਆਗਾਜ਼ ਤੇ ਉਸ ਤੋਂ ਬਾਅਦ ਵਿੱਚ ਪੰਥਕ ਧਿਰਾਂ ਦਾ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਤੇ ਮਨਦੀਪ ਸਿੰਘ ਦੀ ਹਮਾਇਤ ਤੇ ਉਤਰਨਾ। ਸੰਦੀਪ ਸਿੰਘ ਸੰਨੀ ਦੇ ਭਰਾਤਾ ਜਿਨ੍ਹਾਂ ਨੂੰ ਇੱਕ ਉਮੀਦਵਾਰ ਬਣਾਇਆ ਗਿਆ ਵਾ ਪੰਥਕ ਸਫਾਂ ਵੱਲੋਂ, ਅਕਾਲੀ ਦਲ ਵੱਲੋਂ ਆਪਣਾ ਉਮੀਦਵਾਰ ਜਿਹੜਾ ਦਿੱਤਾ ਹੋਇਆ ਵਾ ਉਹ ਵੀ ਧਰਮੀ ਫੌਜੀ ਦੇ ਪਰਿਵਾਰ ਦੇ ਵਿੱਚੋਂ ਆ। ਤੇ ਜੇ ਕਾਂਗਰਸ ਦੀ ਗੱਲ ਕਰੀਏ, ਬੀਜੇਪੀ ਦੀ ਗੱਲ ਕਰੀਏ ਜਾਂ ਆਮ ਆਦਮੀ ਪਾਰਟੀ ਦੀ, ਹਰ ਇੱਕ ਦਮਗਜੇ ਮਾਰ ਰਿਹਾ ਕਿ ਜਿੱਤ ਸਾਡੀ ਯਕੀਨੀ ਆ। ਪਰ ਪੰਥਕ ਸਫਾਂ ਦੀ ਜਦੋਂ ਗੱਲ ਕਰਦੇ ਆ ਤਾਂ ਪੰਥਕ ਸਫਾਂ ਦੇ ਵਿੱਚ ਕਿਤੇ ਨਾ ਕਿਤੇ ਜੋ ਨਿਚੋੜ ਕੱਢ ਕੇ ਵੇਖਿਆ ਜਾ ਰਿਹਾ ਕਿ ਇਸ ਟਾਈਮ ਦੇ ਉੱਤੇ ਪੰਥ ਕਿਤੇ ਨਾ ਕਿਤੇ ਇਕੱਠਾ ਹੋ ਰਿਹਾ। ਜੇ ਪੰਥ ਇਕੱਠਾ ਹੋਊਗਾ ਤੇ ਆਉਣ ਵਾਲੇ ਸਮੇਂ 'ਚ ਜਿੱਤ ਕਿਹਦੀ ਆ, ਕਿਉਂਕਿ ਪੰਥਕ ਸੀਟ ਕਿਹਾ ਜਾਂਦਾ। ਇਹਦੇ ਵਾਸਤੇ ਕੁਛ ਨਾ ਕੁਛ ਅਸੀਂ ਗੱਲਬਾਤ ਕਰਾਂਗੇ। ਪੰਥਕ ਸਫਾਂ ਦੇ ਵਿੱਚ ਵਿਚਰਨ ਵਾਲੇ ਹਰਪਾਲ ਸਿੰਘ ਖਾਰਾ ਜੀ ਐਡਵੋਕੇਟ ਸਾਹਿਬ ਸਾਡੇ ਨਾਲ ਮੌਜੂਦ ਆ। ਗੁਰਫਤਿਹ ਸਾਂਝ ਕਰਦੇ ਆ ਐਡਵੋਕੇਟ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਹੋ ਜੀ ਸਿਹਤਾਂ?
ਬੜੀ ਮਹਾਰਾਜ ਦੀ ਕਿਰਪਾ, ਸੱਚੇ ਪਾਤਸ਼ਾਹ।
ਕਿਵੇਂ ਵੇਖ ਰਹੇ ਹੋ ਤਰਨਤਾਰਨ ਦੀ ਜਿਮਨੀ ਨੂੰ ਤੁਸੀਂ?
ਦੇਖੋ, ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਹੈ, ਉਹਦੇ ਵਿੱਚ ਇਹ ਹੈ ਕਿ ਦੋ ਹਜ਼ਾਰ ਸਤਾਈ ਦਾ ਆਗਾਜ਼ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਇੱਥੋਂ ਪਤਾ ਲੱਗਣਾ ਕਿ ਪੰਜਾਬ ਜਿਹੜਾ ਦੋ ਹਜ਼ਾਰ ਸਤਾਈ ਚ ਕਿੱਧਰ ਜਾਣਾ।
ਸੋ ਹਰ ਜਿਹੜੀ ਪਾਰਟੀ ਉਹ ਪੋਜ਼ਿਟਿਵ ਸੋਚ ਕੇ ਚੱਲਦੀ ਹੈ, ਕਿਉਂਕਿ ਜੇ ਦਿਨ ਵੀ ਪਏ ਨੇ ਤਾਂ ਇੱਥੇ ਤਾਂ ਦਿਨ ਤੇ ਰਾਤ ਦਾ ਨਹੀਂ ਪਤਾ ਲੱਗਦਾ ਹੁੰਦਾ ਕਦੋਂ ਪਲਟੇ ਵੱਜ ਜਾਂਦੇ ਨੇ। ਤਾਂ ਕਈ ਵਾਰ ਕੀ ਹੁੰਦਾ ਕਿ ਜਿਵੇਂ Bhai Mandeep Singh ਹੈ ਜਾਂ ਅਕਾਲੀ ਦਲ ਵਾਰਸ ਪੰਜਾਬ ਨਾਲ ਖਲੋਤਾ ਹੈ, ਦੂਜੇ ਨਾਲ ਦਲ ਖਲੋਤੇ ਨੇ, ਤਾਂ ਦੂਸਰੀਆਂ ਜਿਹੜੀਆਂ ਪੁਰਾਣੀਆਂ ਰਵਾਇਤੀ ਪਾਰਟੀਆਂ ਨੇ ਉਹ ਜਾਂਦੀਆਂ ਕਿੱਧਰ ਨੇ? ਕਿਤੇ ਇਹ ਤਾਂ ਨਹੀਂ ਉਹ ਤਿੰਨੇ ਚਾਰੇ ਇਕੱਠੀਆਂ ਹੋ ਰਹੀਆਂ ਇੱਕ ਥਾਂ ਤੇ, ਕਿਉਂਕਿ ਇਹ ਚੀਜ਼ ਦਾ ਖਤਰਾ, ਰਾਜਾ ਵੜਿੰਗ ਦਾ ਬਿਆਨ ਦੇਣਾ ਉਥੋਂ ਸਾਬਤ ਹੁੰਦਾ ਹੈ ਕਿ ਇੱਕ ਹੀ ਥਾਂ ਤੇ ਇਕੱਠੇ ਹੋਣਗੇ, ਇੱਕੋ ਪਲੇਟਫਾਰਮ ਤੇ ਇਕੱਠੇ ਹੋਣਗੇ। ਸੋ ਇਸ ਕਰਕੇ ਇਹ ਚੀਜ਼ ਤੋਂ ਲੱਗਦਾ ਹੈ, ਪਰ ਅਜੇ ਦਿਨ ਕਾਫੀ ਪਏ ਨੇ, ਪਰ ਜਿਹੜਾ ਮੈਨੂੰ ਹਾਲਾਤ ਲੱਗੇ ਨੇ ਇੱਥੋਂ ਦੇ ਲੋਕ ਨਾਲ ਨੇ, ਤੇ ਜਿੱਥੇ ਲੋਕ ਨਾਲ ਹੋਣ ਉੱਥੇ ਜੋ ਮਰਜ਼ੀ ਕਰ ਲੇ, ਉਹ ਪਾਵਰ ਉਧਰ ਹੀ ਜਾਂਦੀ ਹੈ।
ਖਹਿਰਾ ਸਾਹਿਬ, ਪੰਥਕ ਸਫਾਂ ਦੀ ਸ਼ਮੂਲੀਅਤ ਨੂੰ ਕਿਵੇਂ ਵੇਖਦੇ ਹੋ? ਸ਼ੁਭ ਸੰਕੇਤ ਮੰਨਦੇ ਹੋ ਇਸ ਚੀਜ਼ ਨੂੰ? ਕਿਉਂਕਿ ਕੇਵਲ ਅਕਾਲੀ ਦਲ ਬਾਦਲ ਤੋਂ ਇਲਾਵਾ ਜੇ ਸਾਰੇ ਧਿਰਾਂ ਦੀ ਗੱਲ ਕਰੀਏ, ਪੰਥਕ ਧਿਰਾਂ ਦੀ ਗੱਲ ਕਰੀਏ, ਇੱਕ ਪਲੇਟਫਾਰਮ ਤੇ ਆ।
ਦੇਖੋ ਦੇਖੋ ਸਰਦਾਰ ਸਿਮਰਨਜੀਤ ਸਿੰਘ ਮਾਨ, ਗਿਆਨੀ ਹਰਪ੍ਰੀਤ ਸਿੰਘ, ਇਧਰੋਂ ਅਕਾਲੀ ਦਲ ਵਾਰਸ ਪੰਜਾਬ, ਤਾਂ ਜਿਵੇਂ ਇਹਨਾਂ ਦਾ ਇਕੱਠੇ ਹੋਣਾ ਹੈ ਇਹ ਇੱਕ ਪੋਜ਼ਿਟਿਵ ਹੈ ਤੇ ਬਹੁਤ ਵਧੀਆ ਪੰਜਾਬ ਦੇ ਲਈ, ਕਿਉਂਕਿ ਦੋ ਹਜ਼ਾਰ ਸਤਾਈ ਸਵਾ ਸਾਲ ਰਹਿ ਚੁੱਕਾ ਹੈ, ਪੰਜਾਬ ਨੂੰ ਸਭ ਨੇ ਲੁੱਟਿਆ ਹੈ, ਬਰਬਾਦ ਕੀਤਾ ਹੈ। ਤਾਂ ਇੱਕ ਟਾਈਮ ਐਸਾ ਵੀ ਆਉਣਾ ਚਾਹੀਦਾ ਹੈ ਕਿ ਪੰਜਾਬ ਦੇ ਆਪ ਦੇ ਲੋਕਾਂ ਦੇ ਹੱਥ ਤੇ ਪੰਜਾਬ ਦੇ ਪੁੱਤਰਾਂ ਦੇ ਹੱਥ ਇਹ ਗੇਮ ਜਿਹੜੀ ਹੈ ਆਉਣੀ ਚਾਹੀਦੀ ਹੈ। ਉਹ ਚਲਾਉਣ ਪੰਜਾਬ ਕਿੱਧਰ ਚੱਲਣਾ ਹੈ, ਪੰਜਾਬ ਦੇ ਪਾਣੀਆਂ ਦਾ ਹਿਸਾਬ, ਪੰਜਾਬ ਦੇ ਡੈਮ, ਪੰਜਾਬ ਦਾ ਜਿਹੜਾ ਕਲਚਰ ਹੈ, ਸੋ ਸਾਰੀਆਂ ਚੀਜ਼ਾਂ ਜਿਹੜੀਆਂ ਜਿਹੜੀਆਂ ਡਿਪੈਂਡ ਨੇ ਉਹ ਦੋ ਹਜ਼ਾਰ ਸਤਾਈ ਤੇ ਨੇ।
ਖਹਿਰਾ ਸਾਹਿਬ, ਤੁਸੀਂ ਵੀਹ ਸੌ ਸਤਾਈ ਦਾ ਜ਼ਿਕਰ ਕਰਤਾ, ਇਹਨੂੰ ਸੈਮੀਫਾਈਨਲ ਮੰਨਦੇ ਹੋ ਫਿਰ? ਵੀਹ ਸੌ ਸਤਾਈ ਦਾ ਆਗਾਜ਼ ਅੱਜ ਮੰਨ ਰਹੇ ਹੋ ਤੁਸੀਂ?
ਦੇਖੋ, ਇਸ ਤਰ੍ਹਾਂ ਹੈ ਕਿ ਕੁਝ ਚੀਜ਼ਾਂ ਹੁੰਦੀਆਂ ਨੇ, ਜਿਵੇਂ ਮੈਂ ਤੁਹਾਨੂੰ ਹੁਣੇ ਕਹਿ ਕੇ ਹਟਿਆ ਕਿ ਤਿੰਨੇ ਚਾਰੇ ਪਾਰਟੀਆਂ ਇਕੱਠੀਆਂ ਨੇ, ਲੋਕ ਅੰਡਰ ਪ੍ਰੈਸ਼ਰ ਵੀ ਜਾਣਗੇ, ਇਹ ਥ੍ਰੈਟ ਵੀ ਕਰਨਗੇ, ਇਹ ਸੇਲ ਪਰਚੇਜ ਵਾਲਾ ਕੰਮ ਵੀ ਕਰਨਗੇ, ਪਰ ਸਾਡੀ ਜਿਹੜੀ ਪਾਰਟੀ ਹੈ ਨਾ ਉਹ ਸੇਲ ਪਰਚੇਜ ਵਾਲੀ ਹੈ, ਨਾ ਅਜਿਹੀ ਕੋਈ ਗੱਲ ਹੈ, ਨਾ ਕੋਈ ਥ੍ਰੈਟ ਹੈ। ਸੋ ਲੋਕ ਨਾਲ ਨੇ, ਪਰ ਸਰਕਾਰ ਕਿੱਧਰ ਕਰਦੀ ਆ ਉਹ ਅਜੇ ਕੁਝ ਨਹੀਂ ਕਹਿ ਸਕਦਾ।
ਸਿਆਸਤ ਆ ਨਾ, ਸਿਆਸਤ ਕਹਿੰਦੀ ਕਿ ਸ਼ਾਮ ਦਾਮ ਦੰਡ ਭੇਦ ਸਾਰੇ ਵਰਤਣੇ ਆ। ਤੁਸੀਂ ਕੀ ਕਹਿੰਦੇ ਹੋ ਇਹ ਗੱਲ?
ਨਹੀਂ, ਉਹ ਗਲਤ ਹੈ। ਦੇਖੋ ਗਲਤ, ਮੈਂ ਉਹਨੂੰ ਜੋ ਉਹਨਾਂ ਨੇ ਕਿਹਾ ਹੈ, ਆਮ ਆਦਮੀ ਪਾਰਟੀ ਦੇ ਇੱਕ ਲੀਡਰ ਨੇ ਦਿੱਲੀ 'ਚ ਕਿਹਾ ਹੈ, ਉਹ ਗਲਤ ਕਿਹਾ, ਉਹ ਨਹੀਂ ਚਾਹੀਦਾ। ਕਾਰਨ ਕੀ ਹੈ? ਸਿਆਸਤ ਹੈ, ਤੁਸੀਂ ਆਪਦੇ ਮੈਰਿਟ ਤੇ ਜਾਓ, ਆਪਦੀਆਂ ਗੱਲਾਂ ਦੱਸੋ, ਲੋਕਾਂ ਨੂੰ ਚੰਗਾ ਲੱਗੇ ਚੁਣ ਲਓ, ਨਹੀਂ ਚੰਗਾ ਲੱਗਦਾ ਨਾ ਚੁਣ। ਪਰ ਆ ਜਿਵੇਂ ਆਪਾਂ ਕਹਿੰਦੇ ਆ ਕਿ ਜ਼ੋਰ ਅਜਮਾਇਸ਼ ਕਰਨੀ, ਥ੍ਰੈਟ ਕਰਨੀ, ਇਹ ਨਹੀਂ ਚੀਜ਼ ਚੰਗੀ, ਇਹ ਗਲਤ।
ਖਹਿਰਾ ਸਾਹਿਬ, ਸੂਬੇ ਦੇ ਕਤਲ ਤੋਂ ਬਾਅਦ ਦੇ ਵਿੱਚ ਅਚਾਨਕ ਫਿਰ ਸੁਰਖੀਆਂ ਚ ਆਉਣਾ, ਕਿਉਂਕਿ ਸੂਰੀ ਦੇ ਕਤਲ ਤੋਂ ਬਾਅਦ ਸੁਰਖੀਆਂ ਚ ਆਇਆ ਨੌਜਵਾਨ, ਤੇ ਸੂਬੇ ਦੇ ਕਤਲ ਤੋਂ ਬਾਅਦ ਦੇ ਵਿੱਚ ਪੰਥ ਨੇ ਵਾਗਡੋਰ ਹੀ ਦੇ ਦਿੱਤੀ, ਕਹਿੰਦੇ ਕਿ ਆਹ ਲਓ ਸੀਟ ਹੀ ਤੁਹਾਡੀ ਆ। ਸੰਦੀਪ ਸਿੰਘ ਸੰਨੀ ਨੂੰ ਸੁਨੇਹਾ ਮਿਲ ਗਿਆ, ਸੀਟ ਤੇਰੀ, ਉਹਨੇ ਕਿਹਾ ਕਿ ਮੇਰਾ ਭਰਾਤਾ ਚੋਣ ਲੜੂਗਾ। ਸੰਦੀਪ, ਜੇ ਆਪਾਂ ਇੱਥੇ ਸੂਬੇ ਦੀ ਗੱਲ ਕਰੀਏ, ਇੱਥੇ ਤੇ ਹਜ਼ਾਰਾਂ ਸੂਬੇ ਆਏ ਇਸ ਧਰਤੀ ਦੇ ਉੱਤੇ, ਘਾਣ ਕੀਤਾ ਉਹਨਾਂ ਨੇ ਆਣ ਕੇ। ਅਜੇ ਹੋਰ ਵੀ ਇਹੋ ਜਿਹੇ ਸੂਬਿਆਂ ਨੂੰ ਸਜ਼ਾਵਾਂ ਹੋਣਗੀਆਂ ਲੱਗਦੀਆਂ ਤੁਹਾਨੂੰ?
ਦੇਖੋ, ਗੱਲ ਇਸ ਤਰ੍ਹਾਂ ਹੈ ਕਿ ਜਿਉਂ-ਜਿਉਂ ਅੱਗੇ ਚੱਲ ਰਿਹਾ ਸਿਸਟਮ, ਜਿਹੜੇ ਪਰਚੇ ਦਰਜ ਹੋਏ ਨੇ ਉਹਨਾਂ ਦੇ ਪਰਚੇ, ਕਿਉਂਕਿ ਬਹੁਤ ਇੱਥੇ ਦਾ ਮਰਡਰ ਨੇ, ਜਿਵੇਂ ਹੁਣ ਇੱਕ ਐਸਐਸਪੀ ਮੁਸਤਫਾ ਦੀ ਗੱਲ ਕਰਦੇ ਆ, ਉਸ ਵਕਤ ਤਾਂ ਅਣਗਿਣਤ ਮੁੰਡੇ ਮਾਰੇ ਜਾ ਚੁੱਕੇ ਨੇ, ਉਹ ਫਾਈਲਾਂ ਦੇ ਉੱਪਰ ਨਹੀਂ ਆਏ। ਤੇ ਜਸਵੰਤ ਸਿੰਘ ਖਾਲੜੇ ਨੂੰ ਇਸੇ ਕਰਕੇ ਖਤਮ ਕੀਤਾ ਗਿਆ ਕਿ ਉਹਨੂੰ ਪਹਿਲੇ ਖਾਮੋਸ਼ ਕਰ ਦਿੱਤਾ ਗਿਆ। ਅਗਰ ਇਹੋ ਜਿਹੀ ਚੀਜ਼ਾਂ ਅੱਗੇ ਆਉਣਗੀਆਂ ਤਾਂ ਸੈਂਕੜੇ ਕੀ ਬਹੁਤ ਜ਼ਿਆਦਾ ਗਿਣਤੀ ਜਿਹੜੇ ਬੰਦੇ ਸਜ਼ਾ ਹੋਣ ਵਾਲੇ ਨੇ।
ਰਣਨੀਤੀ ਕੀ ਹੈ ਤੁਹਾਡੀ ਖਾਸ ਤੇ ਰਣਨੀਤੀ ਕੀ ਰਹੂਗੀ? ਕਾਫਲਾ ਵੀ ਤੁਹਾਡਾ ਪਹੁੰਚ ਚੁੱਕਾ ਵਾ, ਧਿਆਨ ਤੁਹਾਡਾ ਉੱਧਰ ਵੀ ਹੋਣਾ ਵਾ, ਆਪਾਂ ਫੇਰ ਵੀ ਗੱਲਬਾਤ ਕਰਾਂਗੇ। ਰਣਨੀਤੀ ਕੀ ਕਿਵੇਂ ਘੜ ਰਹੇ ਹੋ ਤੁਸੀਂ? ਇੱਕ ਸਿਆਸੀ ਨਵੀਂ ਜਥੇਬੰਦੀ ਦੇ ਵਿੱਚ ਤੁਸੀਂ ਵੀ ਆਏ ਹੋਏ ਹੋ।
ਦੇਖੋ, ਪੰਜਾਬ ਦੀ ਗੱਲ ਹੋਣੀ ਚਾਹੀਦੀ ਹੈ, ਪੰਜਾਬ ਦੇ ਪਾਣੀਆਂ ਦੀ ਗੱਲ ਹੋਣੀ ਚਾਹੀਦੀ ਹੈ, ਪੰਜਾਬ ਦੇ ਉੱਪਰ ਜੋ ਦਿੱਲੀ ਇੰਟਰਫੀਰੈਂਸ ਕਰਦੀ ਹੈ ਉਹ ਘਟਾਉਣੀ ਚਾਹੀਦੀ ਹੈ। ਸਾਨੂੰ ਇਹਨਾਂ ਉਹਨਾਂ ਦੇ ਸਾਹਮਣੇ ਸਰੈਂਡਰ ਨਹੀਂ ਕਰਨਾ ਚਾਹੀਦਾ। ਜਿਵੇਂ ਤਾਮਿਲ ਦੇ ਵਿੱਚ ਹਿੰਦੀ ਦੇ ਬਾਰੇ ਕਿੱਡਾ ਵਧੀਆ ਬਿਆਨ ਆ ਗਿਆ ਉਹਨਾਂ ਦਾ, ਪਰ ਸਾਡੇ ਡੈਮ ਨੇ ਜਿਹੜੇ ਉਹ ਦੂਜੀਆਂ ਪਾਰਟ ਦੂਜੀਆਂ ਸਟੇਟਾਂ ਦੇ ਕੋਲ ਦਿੱਲੀ ਜਾ ਚੁੱਕੇ ਨੇ। ਸੋ ਬਹੁਤ ਜ਼ਿਆਦੀਆਂ ਲੜਾਈਆਂ ਨੇ ਜਿਹੜੀਆਂ ਪੰਜਾਬ ਨੂੰ ਲੜਨੀਆਂ ਪੈਣੀਆਂ ਨੇ।
ਸਾਡੀ ਤਾਂ ਭਾਸ਼ਾ ਨੂੰ ਵੀ ਖਤਰਾ ਵਾ ਜੇ ਸੋਚੀਏ।
ਬਿਲਕੁਲ, ਸਾਡੇ ਕਲਚਰ ਨੂੰ, ਸਾਡੀ ਭਾਸ਼ਾ ਨੂੰ, ਬਿਲਕੁਲ ਇਹ ਚੀਜ਼ ਸਾਨੂੰ ਸੋਚ ਕੇ ਚੱਲਣਾ ਪੈਣਾ ਇਹਦੇ ਵਿੱਚ।
ਖਾਲਸਾ ਸਾਹਿਬ, ਮਨਦੀਪ ਸਿੰਘ ਪਹੁੰਚ ਚੁੱਕੇ ਅੰਦਰ ਇਸ ਟਾਈਮ ਦੇ ਉੱਤੇ। ਮਨਦੀਪ ਸਿੰਘ ਨੌਜਵਾਨ ਜਿਹੜੇ ਸੰਦੀਪ ਸਿੰਘ ਸੰਨੀ ਦੇ ਭਰਾਤਾ ਵਾ, ਉਹ ਕਾਗਜ਼ ਦਾਖਲ ਕਰਨ ਪਹੁੰਚੇ ਆ। ਕਾਗਜ਼ ਦਾਖਲ ਕਰਨ ਤੋਂ ਪਹਿਲਾਂ ਆਪਾਂ ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਬਾਅਦ ਚੋਂ ਕਰਦੇ, ਬਾਅਦ ਚੋਂ ਦਸ ਮਿੰਟ।
ਚੜ੍ਹਦੀ ਕਲਾ ਚ ਬਸ ਫਤਿਹ ਸਾਂਝ ਕਰ ਲਈਏ।
ਹੈਗੀ ਚੜ੍ਹਦੀ ਕਲਾ 'ਚ ਕਿਰਪਾ ਗੁਰੂ ਰਾਮਦਾਸ, ਜੋ ਸੋਚਿਆ ਉਸ ਤੋਂ ਬਹੁਤ ਗੁਣਾ ਉੱਤੇ ਹੈ ਜੀ।
ਠੀਕ ਹੋ?
ਵਾਹਿਗੁਰੂ। ਮਨਦੀਪ ਸਿੰਘ ਆ ਨੌਜਵਾਨ ਜਿਹੜਾ ਇਸ ਟਾਈਮ ਤੇ ਇਲੈਕਸ਼ਨ ਲੜ ਰਿਹਾ, ਉਹ ਕਹਿੰਦਾ ਕਿ ਜੋ ਸੋਚਿਆ ਸੀ ਨਾ ਉਸ ਤੋਂ ਬਹੁਤ ਉੱਪਰ ਗਿਆ ਵਾ, ਕਿਉਂਕਿ ਜੋ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੋਂ ਚੱਲੇ ਆ ਤੇ ਇੱਥੋਂ ਤੱਕ ਇੱਕ ਵੱਡਾ ਕਾਫਲਾ ਪਹੁੰਚਿਆ ਵਾ। ਬਾਪੂ ਤਰਸੇਮ ਸਿੰਘ ਵੀ ਇੱਥੇ ਪਹੁੰਚ ਚੁੱਕੇ ਆ। ਬਾਪੂ ਜੀ ਕਿਵੇਂ ਹੋ? ਚੜ੍ਹਦੀ ਕਲਾ ਜੀ।
ਚਲੋ ਜੀ, ਤੁਸੀਂ ਵੇਖ ਹੀ ਰਹੇ ਜੋ ਬਹੁਤ ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋ ਰਹੀ ਹੈ ਜੀ।
ਕਿਵੇਂ ਦਾ ਰਿਹਾ ਕਾਫਲਾ ਤੁਹਾਡਾ ਬਾਬਾ ਬੁੱਢਾ ਸਾਹਿਬ ਤੋਂ?
ਧੰਨ ਧੰਨ ਹੋਈ ਪਈ ਹੈ ਜੀ। ਹਾਂਜੀ।
ਇਸ ਟਾਈਮ ਅਗਲੇ ਪਾਸੇ ਵਧਿਆ ਜਾ ਰਿਹਾ ਕਾਫਲਾ, ਬਲੇਰ ਸਾਹਿਬ ਵੀ ਨਾਲ ਆ। ਹਾਂ, ਹੋਰ ਜੀ ਓਪਕਾਰ ਸਿੰਘ ਜੀ, ਸੰਧੂ ਸਾਹਿਬ
ਮਹਾਰਾਜ ਜੀ, ਵਾਹ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਵੇਖ ਰਹੇ ਹੋ ਇਹ ਸਾਰੇ ਕਾਫਲੇ ਨੂੰ ਤੁਸੀਂ ਨੇੜੇ ਹੋ ਕੇ ਵੇਖ ਰਹੇ ਹੋ, ਅਗਲੀ ਜਿੱਤ ਵਾਲੇ ਪਾਸੇ ਕਿਵੇਂ ਵਧੋਗੇ ਤੁਸੀਂ?
ਕੌਮ ਸਾਰੀ ਇੱਕ ਪਲੇਟਫਾਰਮ ਤੇ ਇਕੱਠੀ ਹੋਈ ਆ ਤੇ ਜਿੱਤ ਸਾਹਮਣੇ ਦਿਸਣ ਡਈ ਆ, ਯਕੀਨੀ ਆ ਜਿੱਤ। ਸਾਰਾ ਪੰਥ ਜਦੋਂ ਨਾਲ ਤੁਰ ਪਿਆ ਤੇ ਫਿਰ ਜਿੱਤ ਨਾ ਜਿੱਤ ਵਾਲੀ ਤੇ ਗੱਲ ਨਹੀਂ ਰਹਿ ਗਈ। ਪਿੰਡਾਂ ਦੇ ਵਿੱਚ
ਵੱਡੀ ਲੜਾਈ ਲੜਨੀ ਪੈਣੀ ਹੈ ਇੱਥੇ ਲੱਗਦੀ, ਵੱਡੀ ਲੜਾਈ
ਜੀ, ਵੱਡੀ ਲੜਾਈ ਵੱਡੀ ਕੌਮ ਲੜੂਗੀ। ਕੌਮ ਲੜਨ ਲਈ ਤਿਆਰ ਆ, ਪੰਥ ਵੱਡੀ ਲੜਾਈ ਲੜਨ ਲਈ ਤਿਆਰ ਆ ਔਰ ਜਿੱਤ ਮਨਦੀਪ ਸਿੰਘ ਦੀ ਹੋਵੇਗੀ।
ਬਲੇਰ ਸਾਹਿਬ, ਬਲੇਰ ਸਾਹਿਬ ਸਾਡੇ ਨਾਲ ਆ। ਬਲੇਰ ਸਾਹਿਬ, ਗੁਰਫਤਿਹ ਸਾਂਝ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਉਹ
ਬਲੇਰ ਸਾਹਿਬ, ਕਿਵੇਂ ਵੇਖਦੇ ਹੋ ਇਸ ਸਾਰੇ ਕਾਫਲੇ ਨੂੰ?
ਇਹ ਆਪਣਾ ਰੰਧਾਵਾ ਸਾਹਿਬ, ਅੱਜ ਪੰਥ ਨੇ ਇੱਕ ਨੀਂਹ ਪੱਥਰ ਰੱਖਿਆ ਸਤਾਈ ਵਾਸਤੇ, ਜਿਹੜਾ ਬੜਾ ਕਾਰਗਰ ਸਾਬਤ ਹੋਇਆ ਹੈ। ਸੋ ਅੱਜ ਪੰਥ ਚੜ੍ਹਦੀ ਕਲਾ ਦੇ ਵਿੱਚ ਦਿੱਲੀ ਦੇ ਤਖਤ ਨੂੰ ਚੈਲੰਜ ਕਰੂਗਾ। ਅੱਜ ਉਹ ਵੱਡੀ ਜਿੱਤ ਹੈ।
ਧੰਨਵਾਦ ਜੀ। ਇਸ ਟਾਈਮ ਤਸਵੀਰ ਵੇਖ ਰਹੇ ਹੋ, ਵੀਰ ਮਨਦੀਪ ਸਿੰਘ ਦੀਪ ਸਿੱਧੂ ਦੇ ਭਰਾਤਾ ਵੀ ਪਹੁੰਚ ਚੁੱਕੇ ਆ ਇਸ ਟਾਈਮ ਦੇ ਉੱਤੇ।
ਸੰਦੀਪ ਸਿੰਘ ਸੰਨੀ ਦੇ ਭਰਾ ਹਰਦੀਪ ਸਿੰਘ ਜੀ, ਉਹਨਾਂ ਦੇ ਛੋਟ ਵੱਡੇ ਭਰਾਤਾ ਮਨਦੀਪ ਸਿੰਘ ਇਸ ਟਾਈਮ ਪਹੁੰਚੇ ਹੋਏ ਆ। ਐਡਵੋਕੇਟ ਪੰਨੂ ਸਾਹਿਬ ਆ, ਨਾਲ ਪੰਥਕ ਸ਼ਖਸੀਅਤਾਂ ਦੀ ਗੱਲ ਕਰੀਏ ਐਮਪੀ ਸਾਹਿਬਾਨ ਸਰਦਾਰ ਸਰਬਜੀਤ ਸਿੰਘ ਵੀ ਇਸ ਵਿਸ਼ੇਸ਼ ਤੌਰ ਤੇ ਪਹੁੰਚੇ ਆ ਤੇ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ। ਤੇ ਇਧਰਲੇ ਪਾਸੇ ਅਕਾਲੀ ਦਲ ਧਿਰ ਜਿਹੜੀ ਨਵੀਂ ਧਿਰ ਉੱਭਰ ਕੇ ਸਾਹਮਣੇ ਆਈ ਆ, ਵਡਾਲਾ ਸਾਹਿਬ ਆ, ਸੁੱਚਾ ਸਿੰਘ ਛੋਟੇਪੁਰ ਸਾਹਿਬ ਆ, ਇਹ ਸਾਰੇ ਜਾਣੇ ਹੁਣ ਅੰਦਰ ਜਾਣਗੇ। ਕੋਸ਼ਿਸ਼ ਕਰਾਂਗੇ ਜਦੋਂ ਵੀ ਬਾਹਰ ਆਉਣਗੇ ਆਪਾਂ ਸਾਰੀਆਂ ਮਤਲਬ ਕਿ ਧਿਰਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ, ਕਿਉਂਕਿ ਇਸ ਟਾਈਮ ਸ਼ਮੂਲੀਅਤ ਜਿਹੜੀ ਕੀਤੀ ਹੋਈ ਆ ਤਕਰੀਬਨ ਤਕਰੀਬਨ ਪੰਥਕ ਧਿਰਾਂ ਨੇ ਮਨਦੀਪ ਸਿੰਘ ਦੇ ਨਾਲ ਤਕਰੀਬਨ ਕੋਸ਼ਿਸ਼ ਕਰਨਗੇ ਕਿ ਜਿਹੜੇ ਵੱਖੋ ਵੱਖ ਪਾਰਟੀਆਂ ਦੇ ਨੁਮਾਇੰਦੇ ਆ ਪਹੁੰਚਣ ਦੀ। ਪ੍ਰਸ਼ਾਸਨ ਨਾਲ ਗੱਲਬਾਤ ਚੱਲ ਰਹੀ ਹੈ ਇਸ ਟਾਈਮ ਦੇ ਉੱਤੇ ਤੇ ਬਾਹਰ ਜੈਕਾਰਿਆਂ ਦੀ ਗੂੰਜ ਦੇ ਉੱਚੇ ਉੱਚੀ ਜੈਕਾਰਿਆਂ ਦੀ ਗੂੰਜ ਦੇ ਵਿੱਚ ਤੁਸੀਂ ਸੁਣ ਰਹੇ ਹੋ ਕਿ ਜੈਕਾਰਿਆਂ ਦੀ ਗੂੰਜ ਆ ਰਹੀ ਹੈ ਤੇ ਮਨਦੀਪ ਸਿੰਘ ਦੇ ਨਾਲ ਤਕਰੀਬਨ ਤਕਰੀਬਨ ਜੇ ਗੱਲ ਕਰੀਏ ਤੇ ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇਸ ਟਾਈਮ ਤੇ ਪਹੁੰਚੇ ਹੋਏ ਆ। ਵਾਰਸ ਪੰਜਾਬ ਦੇ ਤੋਂ ਬਾਪੂ ਤਰਸੇਮ ਸਿੰਘ ਆ, ਤੇ ਜੇ ਆਪਾਂ ਨਵੇਂ ਅਕਾਲੀ ਦਲ ਦੀ ਗੱਲ ਕਰੀਏ ਉਹਦੇ ਚੋਂ ਵਡਾਲਾ ਸਾਹਿਬ ਆ, ਗੁਰਪ੍ਰਤਾਪ ਸਿੰਘ ਵਡਾਲਾ ਜੀ ਆ, ਸੁੱਚਾ ਸਿੰਘ ਛੋਟੇਪੁਰ ਜੀ ਪਹੁੰਚੇ ਆ, ਜਸਕਰਨ ਸਿੰਘ ਕਾਹਨ ਸਿੰਘ ਵਾਲਾ ਇੱਥੇ ਪਹੁੰਚੇ ਹੋਏ ਆ। ਵੱਖ-ਵੱਖ ਸ਼ਖਸੀਅਤਾਂ ਇੱਥੇ ਮੌਜੂਦ ਆ ਇਸ ਟਾਈਮ ਦੇ ਉੱਤੇ, ਕਿਉਂਕਿ ਸ਼ਮੂਲੀਅਤ ਆ ਇਹ ਸਾਰੀ ਇਹ ਇਲੈਕਸ਼ਨ ਦੀ ਜਿਹੜੀ ਕੰਬਾਨ ਆ ਇਸ ਟਾਈਮ ਦੇ ਉੱਤੇ। ਜੇ ਪੰਥਕ ਸਫਾਂ ਦੀ ਗੱਲ ਕਰਦੇ ਆ ਤਾਂ ਪੰਥਕ ਸਫਾਂ ਦੇ ਵਿੱਚ ਆਪੋ ਆਪਣੀ ਜ਼ਿੰਮੇਵਾਰੀ ਦੇ ਹਿਸਾਬ ਨਾਲ ਵੇਖ ਰਹੇ। ਕੋਸ਼ਿਸ਼ ਕਰਦੇ ਆ ਆਪਾਂ ਜਿੰਨੇ ਵੀ ਚਿਹਰੇ ਇੱਥੇ ਪਹੁੰਚੇ ਆ ਜੋ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਆ, ਉਹ ਤਰਨਤਾਰਨ ਦੀ ਜ਼ਮੀਨ ਨੂੰ ਕਿਵੇਂ ਵੇਖਦੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਾਗਜ਼ ਦਾਖਲ ਕਰਨ ਵਾਸਤੇ ਅੰਦਰ ਪਹੁੰਚ ਚੁੱਕੇ ਆ ਵੀਰ ਮਨਦੀਪ ਸਿੰਘ ਤੇ ਉਹਨਾਂ ਦੇ ਨਾਲ ਵੱਖ-ਵੱਖ ਧਿਰਾਂ ਦਾ ਮੈਂ ਜ਼ਿਕਰ ਕੀਤਾ ਸੀ, ਉਹਨਾਂ ਦੇ ਵਿੱਚੋਂ ਇਸ ਟਾਈਮ ਦੇ ਉੱਤੇ ਸਾਡੇ ਨਾਲ ਸੁੱਚਾ ਸਿੰਘ ਛੋਟੇਪੁਰ ਜੀ ਆ ਤੇ ਨਾਲ ਗੁਰਪ੍ਰਤਾਪ ਸਿੰਘ ਵਡਾਲਾ ਜੀ। ਗੁਰਫਤਿਹ ਸਾਂਝ ਕਰਦੇ ਸੁੱਚਾ ਸਿੰਘ, ਹੋਰ ਕਿਵੇਂ, ਚੜ੍ਹਦੀ ਕਲਾ ਜੀ?
ਬਿਲਕੁਲ ਚੜ੍ਹਦੀ ਕਲਾ ਜੀ।
ਕਿਵੇਂ ਜਲਾਓ ਵੇਖ ਰਹੇ ਹੋ ਤਰਨਤਾਰਨ ਦੇ ਵਿੱਚ ਇਸ ਟਾਈਮ ਦੇ ਉੱਤੇ? ਤੁਸੀਂ ਵਿਚਰ ਰਹੇ ਹੋ ਲਗਭਗ ਕਈ ਦਿਨ ਤੋਂ ਮੈਂ ਵੇਖ ਰਿਹਾ ਸੀ ਤੇ ਇਸ
ਤਰਨਤਾਰਨ ਦੇ ਲੋਕਾਂ ਦਾ ਸੁਭਾਅ ਤੇ ਇਹਨਾਂ ਦੀ ਪੰਥ ਪ੍ਰਤੀ ਕਮਿਟਮੈਂਟ, ਇਹਨਾਂ ਦੀ ਕੁਰਬਾਨੀ, ਇਹ ਬੜੀ ਲੰਬੇ ਸਮੇਂ ਤੋਂ ਅਸੀਂ ਜਾਣਦੇ ਹਾਂ ਕਿ ਜਿਸ ਬੰਦੇ ਦੇ ਨਾਲ ਜ਼ਬਰ ਹੁੰਦਾ ਹਮੇਸ਼ਾ ਤਰਨਤਾਰਨ ਦੇ ਲੋਕ ਉਹਦੇ ਨਾਲ ਖੜੇ ਆ।
ਇਤਿਹਾਸ ਸਿਰਜੋਗੇ ਇਸ ਵਾਰ ਵੀ?
ਇਤਿਹਾਸ ਬਿਲਕੁਲ ਸਿਰਜਿਆ ਜਾਊਗਾ, ਕਿਉਂਕਿ ਜਿਹੜੀਆਂ ਦੂਜੀ ਧਿਰਾਂ ਦੂਜੀ ਧਿਰਾਂ ਅਕਾਲੀ ਦਲ ਕਹਿੰਦੇ ਆ ਜੀ, ਜਿਹੜਾ ਅਕਾਲੀ ਦਲ ਅਕਾਲ ਤਖਤ ਤੋਂ ਮੂੰਹ ਮੋੜ ਚੁੱਕਾ ਹੋਏ, ਜਿਸ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਹੋਣ, ਜਿਹਦੇ ਮਗਰ ਸੁਖਬੀਰ ਸਿੰਘ ਜਿਸ ਕੈਂਡੀਡੇਟ ਦੇ ਮਗਰ ਖਲੋਊਗਾ, ਉਹਨੂੰ ਲੋਕ ਪੰਥਕ ਕੈਂਡੀਡੇਟ ਨਹੀਂ ਸਮਝਦੇ। ਪੰਥਕ ਕੈਂਡੀਡੇਟ ਇਹ ਨੇ ਜਿਹੜੇ ਕੁਰਬਾਨੀ ਕਰਨ ਵਾਲੇ ਬੰਦੇ ਨੇ, ਜਿਨ੍ਹਾਂ ਸਮੇਂ-ਸਮੇਂ ਤੇ ਕੁਰਬਾਨੀਆਂ ਕੀਤੀਆਂ। ਅਸੀਂ ਸਾਰੇ ਇਕੱਠੇ ਹਾਂ, ਇਸ ਕਰਕੇ ਬਿਲਕੁਲ ਪੰਥ ਚੜ੍ਹਦੀ ਕਲਾ 'ਚ ਰਹੂਗਾ। ਇੱਥੇ ਬੜੀ ਭਾਰੀ ਜਿੱਤ ਹੋਊਗੀ। ਇੱਥੋਂ ਦੇ ਲੋਕ ਇਨਕਲਾਬੀ ਨੇ, ਸੱਚ ਦੇ ਨਾਲ ਖਲੋਣ ਵਾਲੇ ਨੇ। ਹਾਲਾਤ ਇਹ ਸੀ ਭਈ ਸੰਦੀਪ ਦਾ ਕੇਸ ਅੰਡਰ ਟਰਾਇਲ ਸੀ, ਉਹ ਜਿਹੜਾ ਸੂਬਾ ਸਰਹੰਦ ਦਾ ਉਹਨੂੰ ਸਜ਼ਾ ਹੋਈ ਹੋਈ ਸੀ। ਦੁਨੀਆ ਦਾ ਕੋਈ ਕਾਨੂੰਨ ਨਹੀਂਗਾ ਅੰਡਰ ਟਰਾਇਲ ਨੂੰ ਤੇ ਜਿਨ੍ਹਾਂ ਦੇ ਇਕੱਠੇ ਰੱਖੇ। ਇਹ ਉਹਨੂੰ ਮਾਰਨਾ ਚਾਹੁੰਦੇ ਸੀਗੇ ਸੰਦੀਪ ਨੂੰ, ਤੇ ਕੁਦਰਤ ਦਾ ਭਾਣਾ ਤੇ ਮਰ ਦੂਜਾ ਗਿਆ। ਲੋਕਾਂ ਦੀ ਹਮਦਰਦੀ ਸੰਦੀਪ ਨਾਲ ਹੋਈ ਆ ਤੇ ਸੰਦੀਪ ਦੇ ਨਾਲ ਜ਼ਿਆਦਤੀ ਹੋਈ ਆ। ਇਸ ਕਰਕੇ ਲੋਕ ਜਾਤੀ ਦੇ ਨਾਲ ਖੜਦੇ ਆ, ਉਹਦੀ ਪਿੱਠ ਪੂਰਦੇ ਆ, ਔਰ ਸਾਨੂੰ ਪੂਰਾ ਯਕੀਨ ਆ ਕਿ ਬੜੀ ਭਾਰੀ ਇੱਥੇ ਜਿੱਤ ਜਿਹੜੀ ਆ ਉਹ ਜਿੰਨੀਆਂ ਪੰਥਕ ਧਿਰਾਂ ਸਾਰੀਆਂ ਇਕੱਠੀਆਂ ਹੋਈਆਂ ਇਹਨਾਂ ਦੀ ਹੋਊਗੀ।
ਸੰਦੀਪ ਸਿੰਘ ਸੰਨੀ ਦੇ ਭਰਾਤਾ ਵੀ ਸਾਡੇ ਨਾਲ ਆ ਤੇ ਪਹਿਲਾਂ ਮੈਂ ਵਡਾਲਾ ਸਾਹਿਬ ਨਾਲ ਇੱਕ ਮਿੰਟ ਲਵਾਂਗਾ। ਤੁਸੀਂ ਅੰਦਰ ਲੈ ਕੇ ਜਾਣਾ ਜੀ? ਹਾਂ ਚਲੋ ਜੀ ਤੁਸੀਂ, ਮੈਂ ਤੁਹਾਡੇ ਨਾਲ ਫਿਰ ਗੱਲਬਾਤ ਕਰਦਾ। ਵਡਾਲਾ ਸਾਹਿਬ, ਵਡਾਲਾ ਸਾਹਿਬ ਕਿਵੇਂ ਵੇਖਦੇ ਹੋ ਇਹ ਸੀਟ ਨੂੰ ਤੁਸੀਂ? ਸੁੱਚਾ ਸਿੰਘ ਛੋਟੇਪੁਰ ਦੱਸ ਕੇ ਗਏ ਆ ਕਿ ਇਹ ਪੰਥਕ ਸੀਟ ਹਮੇਸ਼ਾ ਉਸ ਪਾਸੇ ਗਈ ਆ, ਪੰਥ ਵਾਲੇ ਪਾਸੇ ਹਮੇਸ਼ਾ।
ਦੇਖੋ, ਇਹ ਆਪਣੇ ਪੰਜਾਬ ਦਾ ਇਤਿਹਾਸ ਵੀ ਹੈਗਾ ਤੇ ਵਿਸ਼ੇਸ਼ ਤੌਰ ਤੇ ਤਰਨਤਾਰਨ, ਖਡੂਰ ਸਾਹਿਬ, ਪੱਟੀ ਦਾ ਇਹ ਸ਼ੁਰੂ ਤੋਂ ਅੰਗਰੇਜ਼ਾਂ ਵੇਲੇ ਤੋਂ ਲੈ ਕੇ ਹੁਣ ਦਾ ਇਤਿਹਾਸ ਆ ਕਿ ਇਹ ਪੰਥ ਦਾ ਗੜ੍ਹ ਵਜੋਂ ਜਾਣਿਆ ਗਿਆ। ਬੜੇ ਵਾਰੀ ਇਮਤਿਹਾਨ ਆਏ, ਜੇਲ੍ਹਾਂ 'ਚ ਬੈਠੇ ਜਿਹੜੇ ਆਪਣੇ ਪੰਥ ਦੇ ਲੀਡਰ ਸਨ, ਚਾਹੇ ਕਿਸੇ ਵੀ ਜਥੇਬੰਦੀ ਦੇ ਸੀਗੇ, ਪਰ ਸੀਗੇ ਅਕਾਲੀ ਉਹ, ਉਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ। ਹੋਰ ਵੀ ਬਹੁਤ ਵੱਡਾ ਸਨਮਾਨ ਇਹਨਾਂ ਲੋਕਾਂ ਨੇ, ਪਿੰਡਾਂ ਨੇ, ਤਰਨਤਾਰਨ ਨੇ, ਮਾਝੇ ਦੇ ਲੋਕਾਂ ਨੇ ਦਿੱਤਾ। ਮਾਝਾ ਤਾਂ ਦੇਖੋ ਪੰਥ ਦੀ ਪੱਗ ਵਜੋਂ ਜਾਣਿਆ ਗਿਆ, ਪੰਥ ਦਾ ਤਾਜ ਆ ਮਾਝਾ। ਸੋ ਮਾਝੇ ਦੇ ਲੋਕ ਹੁਣ ਵੀ ਜਿਹੜਾ ਬਣਦਾ ਫੈਸਲਾ ਉਹ ਸਹੀ ਕਰਨਗੇ। ਕੁਦਰਤ ਨੇ ਹਾਲਾਤ ਬਣਾਤੇ। ਭਾਈ ਸੰਦੀਪ ਸਿੰਘ ਅੰਦਰ ਸੀਗਾ, ਭਾਈ ਸੰਦੀਪ ਸਿੰਘ ਨੇ ਆਪਣੀ ਚਲੋ ਜਦੋਜਹਿਦ ਕੀਤੀ, ਉਹਨੇ ਪੰਥ ਲਈ ਸੰਘਰਸ਼ ਕੀਤਾ, ਕੁਰਬਾਨੀ ਵੀ ਕਹਿ ਸਕਦੇ ਆ। ਉਹ ਤੇ ਬੜਾ ਤਸ਼ੱਦਦ ਹੋਇਆ ਵਿਚਾਰੇ ਤੇ, ਤੇ ਲੋਕਾਂ ਨੇ ਮਨ ਬਣਾ ਲਿਆ ਕਿ ਅਸੀਂ ਉਸ ਪਰਿਵਾਰ ਦਾ ਸਨਮਾਨ ਕਰਨਾ ਆ। ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਇਤਿਹਾਸ ਆ, ਉਹ ਵੀ ਜੇਲ੍ਹ 'ਚ ਬੈਠਾ, ਤਰਨਤਾਰਨ ਨੇ, ਖਡੂਰ ਸਾਹਿਬ ਨੇ ਜਿਤਾਇਆ। ਸੋ ਇਹ ਪੰਥ ਦਾ ਜਲੌ ਆਪਾਂ ਦੇਖ ਰਹੇ ਹਾਂ। ਪੰਥ ਅੱਜ ਬੜਾ ਚੜ੍ਹਦੀ ਕਲਾ 'ਚ ਆ। ਅੱਗੇ ਵੀ ਦੇਖੋ, ਜਦੋਂ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਇਲੈਕਸ਼ਨ ਹੋਈ ਆ, ਸਾਰੀਆਂ ਅਕਾਲੀ ਧਿਰਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ। ਭਾਈ ਅੰਮ੍ਰਿਤਪਾਲ ਸਿੰਘ ਤੇ ਖਾਲਸਾ ਜੀ ਜਿੱਤੇ ਆ ਦੋ ਸੀਟਾਂ। ਇਹਦਾ ਮਤਲਬ ਲੋਕ ਚਾਹੁੰਦੇ ਆ ਕਿ ਪੰਥ ਦੇ ਸਹੀ ਆਗੂ ਅੱਗੇ ਆਉਣ। ਜਿਹੜਾ ਬਾਦਲ ਅਕਾਲੀ ਦਲ ਆ, ਲੋਕ ਉਹਨੂੰ ਨਕਾਰ ਚੁੱਕੇ ਨੇ। ਬਾਦਲ ਅਕਾਲੀ ਦਲ ਦੇ ਲੀਡਰਾਂ ਨੇ ਅਕਾਲ ਤਖਤ ਸਾਹਿਬ ਤੋਂ ਪਿੱਠ ਦਿਖਾਈ ਆ।
ਉਹ ਕਹਿੰਦੇ ਸਾਡਾ ਉਮੀਦਵਾਰ ਵੀ ਪੰਥਕ ਆ, ਇਸ ਚੀਜ਼ ਨੂੰ ਕਿਵੇਂ ਵੇਖਦੇ ਆ ਤੁਸੀਂ, ਕਿਉਂਕਿ ਧਰਮੀ ਫੌਜੀ ਦਾ ਪਰਿਵਾਰ ਹੋਵੇ?
ਧਰਮੀ ਫੌਜੀਆਂ ਦਾ ਬਹੁਤ ਸਤਿਕਾਰ ਹੈ ਆਪਣੇ ਮਨਾਂ 'ਚ, ਸਦਾ ਹੀ ਉਹਨਾਂ ਦਾ ਸਤਿਕਾਰ ਕੌਮ ਕਰਦੀ ਰਹੂਗੀ। ਬੜੀ ਵੱਡੀ ਉਹਨਾਂ ਨੇ ਕੁਰਬਾਨੀ ਕੀਤੀ ਸੀ ਚੁਰਾਸੀ ਤੋਂ ਬਾਅਦ 'ਚ। ਲੇਕਿਨ ਉਹ ਗੱਲ ਵੱਖਰੀ ਆ ਜਿਹੜਾ ਕੈਂਡੀਡੇਟ ਉਹ ਕੌਣ ਆ, ਪਰ ਕੈਂਡੀਡੇਟ ਬਣਾਇਆ ਤਾਂ ਉਹਨੇ ਬਾਦਲ ਅਕਾਲੀ ਦਲ ਨੇ ਆ। ਬਾਦਲ ਅਕਾਲੀ ਦਲ ਉਹ ਇੱਕ ਉਹੀ ਉਹੀ ਗੱਲ ਹੈ ਨਾ, ਜੋ ਇੱਕ ਗੁੱਟ ਆ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਨਾਲ ਆਡਾ ਲਿਆ। ਕਿਹੜਾ ਸਿੱਖ ਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਪਾਸੇ ਹੋ ਜਾਵੇ? ਉਹਨਾਂ ਨੇ ਹੁਕਮਨਾਮੇ ਮੰਨੇ ਨਹੀਂਗੇ। ਹੁਕਮਨਾਮੇ ਮੰਨੇ ਹੁੰਦੇ ਅੱਜ ਨੂੰ ਪੰਜਾਬ ਦੇ ਹਾਲਾਤ ਹੋਰ ਹੋਣੇ ਸੀਗੇ, ਇਸ ਹਲਕੇ ਦੇ ਹਾਲਾਤ ਹੋਰ ਹੋਣੇ ਸੀਗੇ, ਐਦਾਂ ਦੀ ਗੱਲ ਨਹੀਂ ਸੀ ਹੋਣੀ ਫਿਰ। ਪਰ ਜੇ ਹੁਣ ਸੁਖਬੀਰ ਸਿੰਘ ਬਾਦਲ ਨੂੰ ਸਾਡੇ ਪੰਥ ਦੇ ਸਿਧਾਂਤ ਦਾ ਪਤਾ ਹੀ ਕੁਛ ਨਹੀਂਗਾ, ਤੇ ਫਿਰ ਆਹ ਪੰਥਕ ਲੋਕ ਉਹਨੂੰ ਕਿਵੇਂ ਪ੍ਰਵਾਨ ਕਰਨਗੇ? ਉਹਨੂੰ ਨਹੀਂ ਵੋਟਾਂ ਪਾਉਣਗੇ ਕਰਕੇ ਉਹ ਪੰਥ ਦੇ ਭਗੌੜੇ ਨੇ। ਸੋ ਇਹ ਜਿਹੜਾ ਰਿਜ਼ਲਟ ਆ, ਜਿਵੇਂ ਪਹਿਲਾਂ ਤੋਂ ਹੀ ਅੱਗੇ ਵੀ ਕਹਿ ਚੁੱਕੇ ਆ ਕਿ ਰਿਕਾਰਡ ਦੁਬਾਰਾ ਇੱਥੇ ਤਰਨਤਾਰਨ ਵਿੱਚ ਬਣਨਾ ਆ, ਜਿਹੜਾ ਪਹਿਲਾਂ ਵੀ ਖਡੂਰ ਸਾਹਿਬ 'ਚ ਬਣਿਆ, ਤਰਨਤਾਰਨ ਦੀ ਸੀਟ ਤੇ ਪਹਿਲਾਂ ਬਣਿਆ, ਹੁਣ ਇਹ ਦੋ ਹਜ਼ਾਰ ਪੱਚੀ ਦੇ ਬਾਈ ਇਲੈਕਸ਼ਨ ਵਿੱਚ ਇੱਕ ਵਾਰ ਫੇਰ ਦੁਬਾਰਾ ਇਤਿਹਾਸ ਦੁਹਰਾਇਆ ਜਾਣਾ।
ਧੰਨਵਾਦ ਜੀ।
ਭਾਈ ਸਾਹਿਬ, ਇਹਨਾਂ ਨੇ ਕਿਹਾ ਕਿ ਮਾਝਾ ਪੱਗ ਆ ਪੰਜਾਬ ਦੀ, ਹਨਾ? ਮਾਝੇ ਨੇ ਸੰਤਾਪ ਹੀ ਬਹੁਤ ਹੰਢਾਇਆ। ਤੁਸੀਂ ਮਾਝੇ ਤੋਂ ਦੋਵੇਂ ਵੀਰ, ਤੁਸੀਂ ਲਾਗੂ ਹੋ ਕੇ ਵੇਖਿਆ ਹੋਊਗਾ ਅੱਸੀ ਤੋਂ ਨੱਬੇ ਤੱਕ ਜਿਹੜੇ ਥਾਂ ਜਗ੍ਹਾ ਤੇ ਖੜੇ ਆ ਨਾ, ਸੂਬੇ ਦਾ ਨਾਮ ਅੱਜ ਜ਼ਿਕਰ ਹੋਇਆ ਹਨਾ, ਇੱਥੇ ਕਈ ਸੂਬੇ ਆਏ ਹੋਣਗੇ ਤੇ ਕਈ ਸੂਬਿਆਂ ਨੇ ਘਰ ਘਰ 'ਚ ਕਤਲੇਆਮ ਕੀਤਾ ਸੀ।
ਮੈਂ ਸਮਝਦਾ ਕਿ ਜਿਵੇਂ ਤੁਸੀਂ ਕਿਹਾ ਵੀ ਸੂਬੇ ਦੀ ਗੱਲ, ਸੂਬੇ ਬਹੁਤ ਆਏ, ਪਰ ਉਹਨਾਂ ਨੇ ਬਹੁਤ ਬੰਦਿਆਂ ਨੇ ਜਿਤਾਇਆ ਨਹੀਂ, ਜ਼ੁਲਮ ਬਹੁਤ ਕੀਤਾ ਮਾਝੇ ਦੀ ਧਰਤੀ ਤੇ। ਪਰ ਇਹ ਸ਼ਰੇਆਮ ਕਹਿਣ ਲੱਗ ਗਿਆ ਵੀ ਤੁਸੀਂ ਸੂਬੇ ਸਰਹੰਦ ਨੂੰ ਭੁੱਲ ਜਾਓਗੇ ਜਿਹਨੇ ਸੱਚੇ ਪਾਤਸ਼ਾਹ ਦੇ ਬੱਚਿਆਂ ਨੂੰ ਸ਼ਹੀਦ ਕੀਤਾ ਸੀ। ਤੇ ਮੈਂ ਸਮਝਦਾ ਵੀ ਹੰਕਾਰ ਕਿਤੇ ਵੀ ਬਹੁਤਾ ਚੰਗਾ ਨਹੀਂ ਹੁੰਦਾ। ਇਹਨਾਂ ਬੰਦਿਆਂ ਨੇ ਜ਼ੁਲਮ ਕੀਤਾ ਸੀਗਾ, ਉਸ ਜ਼ੁਲਮ ਦੀ ਸਜ਼ਾ ਉਹਨੂੰ ਮਿਲੀ ਹੈ, ਜੇਲ੍ਹ ਦੇ ਵਿੱਚ ਮਿਲੀ ਹੈ, ਉੱਥੇ ਰਹਿ ਕੇ ਮਿਲੀ ਹੈ, ਜਿੱਥੋਂ ਨਿਕਲਿਆ ਵੀ ਨਹੀਂ ਸੀ ਜਾ ਸਕਦਾ, ਭੱਜਿਆ ਵੀ ਨਹੀਂ ਸੀ ਜਾ ਸਕਦਾ। ਇਹ ਸੰਦੀਪ ਸਿੰਘ ਨੂੰ ਕਤਲ ਕਰਨਾ ਚਾਹੁੰਦੇ ਸੀ ਜੇਲ੍ਹ ਦੇ ਵਿੱਚ ਸਰਕਾਰਾਂ ਦੇ ਆਖੇ ਲੱਗ ਕੇ, ਤੇ ਉਹ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਸੰਦੀਪ ਸਿੰਘ ਨੂੰ, ਇੱਕ ਹੋਰ ਮਾਰਕਾ ਮਾਰਨ ਦਾ ਆਪਣਾ ਜ਼ਿੰਦਗੀ ਵਿੱਚ ਮੌਕਾ ਮਿਲ ਗਿਆ। ਤੇ ਅੱਜ ਪੰਥ ਨੂੰ ਵੰਗਾਰ ਆਈ ਆ ਸੰਦੀਪ ਸਿੰਘ ਦੇ। ਕਿਹਾ ਸਾਰਿਆਂ ਨੇ ਸੰਦੀਪ ਨੂੰ ਅਸੀਂ ਖਲਿਆਰਨਾ ਅੰਦਰੋਂ, ਪਰ ਸੰਦੀਪ ਸਿੰਘ ਨੇ ਬੜੇ ਸਹੀ ਲਫ਼ਜ਼ਾਂ 'ਚ ਜਵਾਬ ਦਿੱਤਾ ਕਿ ਮੈਂ ਅੰਦਰ ਹਾਂ, ਮੈਂ ਸੇਵਾ ਨਹੀਂ ਕਰ ਪਾਊਂਗਾ ਲੋਕਾਂ ਦੀ, ਤੇ ਤੁਸੀਂ ਜੇ ਵਿਚਾਰਨਾ ਤੇ ਮੇਰੇ ਬ੍ਰਦਰ ਨੂੰ ਵਿਚਾਰੋ। ਲੋਕਾਂ ਨੇ, ਪੰਥਕ ਜਥੇਬੰਦੀਆਂ ਨੇ ਬਿਨਾਂ ਝਿਜਕਦੇ ਉਹਦੇ ਪਰਿਵਾਰ ਨੂੰ ਖੁੱਲੀ ਐਕਸੈਪਟ ਕਰ ਲਿਆ। ਤੇ ਮੈਂ ਸਮਝਦਾ ਕਿ ਇਹਨਾਂ ਨੇ ਹੁਣ ਤੱਕ ਜਿੰਨਾ ਕੁ ਤਰਨਤਾਰਨ ਦਾ ਇਲਾਕਾ ਜਿਹੜਾ, ਭਾਵੇਂ ਮੋਹਨ ਸਿੰਘ ਤੁੜ ਦਾ ਜ਼ੁਲਮ ਹੋਇਆ ਹੋਵੇ, ਮੋਹਨ ਸਿੰਘ ਤੁੜ ਤੇ ਹੋਇਆ ਹੋਵੇ, ਚਾਹੇ ਕਿਸੇ ਤੇ ਵੀ ਜ਼ੁਲਮ ਹੋਇਆ ਹੋਵੇ, ਲੋਕ ਹੀ ਪੰਥ ਉਹਨੂੰ ਅਪਣਾ ਲੈਂਦਾ ਤੇ ਪੰਥ ਨੇ ਹਮੇਸ਼ਾ ਉਸ ਕੁਰਬਾਨੀ ਦਾ ਮੁੱਲ ਮੋੜਿਆ ਜਿਹਨੇ ਜਿਨ੍ਹਾਂ ਲੋਕਾਂ ਨੇ ਪੰਥ ਵਾਸਤੇ ਕੁਰਬਾਨੀ ਕੀਤੀ ਹੈ।
ਸੰਤ ਸਾਹਿਬ, ਤੁਸੀਂ ਲਾਗੂ ਹੋ ਕੇ ਵੇਖਿਆ ਹੋਊਗਾ, ਜਿਹੜਾ ਮੈਂ ਵੀਰ ਨਾਲ ਗੱਲ ਕੀਤੀ ਸੀ, ਕਿਉਂਕਿ ਸੰਤਾਪ ਹੰਢਾਇਆ Tarn Taran ਤੇ ਅੰਮ੍ਰਿਤਸਰ। ਮਾਝੇ ਦੀ ਜੇ ਗੱਲ ਕਰੀਏ ਤਾਂ ਮਾਝੇ ਦੇ ਘਰ ਘਰ ਸੰਤਾਪ ਸੀ ਨਾ, ਨੌਜਵਾਨਾਂ ਨੂੰ ਚੁੱਕ ਲਿਆ ਜਾਂਦਾ ਸੀ, ਮਾਰ ਖਪਾ ਦਿੱਤਾ, ਸਾਡੀਆਂ ਧੀਆਂ ਭੈਣਾਂ ਦੀਆਂ ਵੀ ਬਿਪਤੀਆਂ ਕੀਤੀਆਂ। ਤੁਸੀਂ ਤੇ ਲਾਗੂ ਹੋ ਕੇ ਵੇਖਿਆ ਹੋਊਗਾ। ਅੱਜ ਉਸ ਨੂੰ ਸੋਧਾ ਲਾਉਣ ਵਾਲਾ ਨੌਜਵਾਨ ਸੰਦੀਪ ਸਿੰਘ ਸੰਨੀ ਉਮੀਦਵਾਰ ਆ। Tarn Taran ਦੀ ਨਬਜ ਪਛਾਣ ਰਹੇ ਹੋ ਤੁਸੀਂ, ਕਿੱਧਰ ਨੂੰ ਜਾ ਰਹੇ ਲੋਕ?
ਦੇਖੋ, ਜਿੱਥੋਂ ਤੱਕ ਇਹ Tarn Taran ਦਾ ਹਿੱਸਾ, ਮੁਗਲਾਂ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਪੰਜਾਬ ਦੇ ਵਿੱਚ ਭੇਜਿਆ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਤੇ ਸਭ ਤੋਂ ਪਹਿਲਾਂ ਉਹਨਾਂ ਨੂੰ ਇਹੋ ਹੀ ਹਦਾਇਤ ਕੀਤੀ ਵੀ ਮਾਝੇ ਦੇ ਲੋਕਾਂ ਨੂੰ ਚਿੱਠੀਆਂ ਪਾ ਕੇ ਪਹਿਲਾਂ ਬੁਲਾ ਲਿਓ। ਤੇ ਇਹ ਇਲਾਕਾ ਜਿਹੜਾ ਵਾ, ਇਹ ਇਲਾਕਾ ਜਿਹੜਾ ਮਾਝੇ ਦਾ ਸੀ, ਪੰਜ ਵਟ ਤੋਂ ਇਹ ਜਿੰਨਾ ਸਾਰਾ ਇਲਾਕਾ ਸੀ, ਇਹ ਦੌੜਾਂ ਲਾ ਕੇ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਉਹਦੇ ਵਿੱਚ ਕਾਫਲੇ ਦੇ ਵਿੱਚ ਰਲੇ ਔਰ ਅੱਗੋਂ ਹੋ ਕੇ ਉਹਨਾਂ ਨੇ ਸਤਲੁਜ ਦੇ ਉੱਤੇ ਮਤਲਬ ਉਹਨਾਂ ਨੇ ਲੜਾਈ ਲੜੀ ਔਰ ਆਪਣੀਆਂ ਕੁਰਬਾਨੀਆਂ ਦਿੱਤੀਆਂ। ਇਹ ਕੁਰਬਾਨੀ ਕਰਨ ਵਾਲਾ ਤੇ ਚੜ੍ਹਦੀ ਕਲਾ ਵਾਲਾ ਮਾਝੇ ਦਾ ਇਲਾਕਾ ਹੈ। ਇਹਦੇ ਉੱਤੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਬਹੁਤ ਵੱਡੇ ਜ਼ੁਲਮ ਹੋਏ ਨੇ, ਚਾਹੇ ਉਹ ਪੁਲਿਸ ਨੇ ਕੀਤੇ ਹੋਣ, ਚਾਹੇ ਉਹ ਸੀ ਆਰ ਪੀ ਨੇ ਕੀਤੇ ਹੋਣ, ਚਾਹੇ ਉਹ ਕਿਸ ਤਰ੍ਹਾਂ ਵੀ ਕੀਤੇ ਨੇ।
ਸੈਂਟਰ ਦੀਆਂ ਸਰਕਾਰਾਂ ਨੇ ਇਸ ਮਾਝੇ ਦੇ ਲੋਕਾਂ ਨੂੰ ਅੱਜ ਨਹੀਂ, ਮੁਗਲਾਂ ਤੋਂ ਲੈ ਕੇ ਅੰਗਰੇਜ਼ਾਂ ਤੋਂ ਲੈ ਕੇ ਅੱਜ ਤੱਕ ਇਹਨਾਂ ਨੂੰ ਦਬਾਉਂਦੇ ਆ ਰਹੇ ਨੇ, ਤੇ ਜਿਸ ਵੀ ਵੀਰ ਨੇ ਕੁਰਬਾਨੀ ਕੀਤੀ ਆ ਉਹਨੇ ਉਹਨੂੰ ਉਹਨਾਂ ਮਾਣ ਬਖਸ਼ਿਆ ਵਾ। ਜੇ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ 'ਚ ਖਲੋਤਾ ਸੀ ਤੇ ਲੱਖਾਂ ਦੀਆਂ ਵੋਟਾਂ ਦੇ ਵਿੱਚ ਉਹਨੂੰ ਜਿਤਾਇਆ ਸੀ ਤਰਨਤਾਰਨ ਹਲਕੇ ਨੇ। ਜੇ ਉਸ ਤੋਂ ਬਾਅਦ ਕੋਈ ਕੁਰਬਾਨੀ ਵਾਲਾ ਹੋਰ ਕੋਈ ਬੰਦਾ ਖਲੋਤਾ ਤਾਂ ਉਹਨੂੰ ਵੀ ਉਹਨਾਂ ਜਿਤਾਇਆ ਸੀ। ਇਹ ਕਦੀ ਪਾਰਟੀ ਨਹੀਂ ਵੇਂਹਦੇ, ਇਹ ਹਮੇਸ਼ਾ ਇਹ ਵੇਂਹਦੇ ਨੇ ਵੀ ਸਾਡੇ ਨਾਲ ਇਨਸਾਫ ਕੌਣ ਕਰੂਗਾ ਤੇ ਪੰਥ ਦਰਦੀ ਕਿਹੜਾ ਬੰਦਾ। ਅੱਜ ਜਿਹੜਾ ਸੰਦੀਪ ਦੇ ਭਰਾ ਨੂੰ ਵੋਟਾਂ ਪੈ ਰਹੀਆਂ ਨੇ ਜਾਂ ਸੰਦੀਪ ਦੇ ਭਰਾ ਦੇ ਨਾਲ ਜਥੇਬੰਦੀਆਂ ਇਕੱਠੀਆਂ ਹੋਈਆਂ ਬਿਨਾਂ ਕਿਸੇ ਗੱਲ ਤੋਂ, ਜਿਹੜੇ ਕਿ ਕਦੇ ਸਿਰ ਵਢਵਾਂ ਵੈਰ ਸੀ, ਜਿਸ ਤਰ੍ਹਾਂ ਪਹਿਲਾਂ ਇੱਕ ਦੂਜੇ ਦੇ ਲਾਗੇ ਨਹੀਂ ਬੈਠਦੇ, ਅੱਜ ਉਹ ਸਿਰ ਨਾਲ ਸਿਰ ਜੋੜ ਕੇ ਜਿਹੜੇ ਆ ਉਹ ਇਸ ਪੰਥਕ ਉਮੀਦਵਾਰ ਦੀ ਹਰ ਤਰ੍ਹਾਂ ਨਾਲ ਮਦਦ ਕਰਨ ਲਈ ਤਤਪਰ ਨੇ।
ਵੀਹ ਸੌ ਸਤਾਈ ਦਾ ਚੰਗਾ ਆਗਾਜ਼ ਮੰਨਦੇ ਹੋ ਤੁਸੀਂ ਇਸ ਚੀਜ਼ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਥਕ ਰਲੇਵਾਂ?
ਅਗਲਾ ਤੇ ਆਗਾਜ਼ ਇੱਥੋਂ ਸ਼ੁਰੂ ਹੋਣਾ ਵੀ ਲੋਕਾਂ ਨੇ ਫੈਸਲਾ ਕਰਨਾ ਵੀ ਅਸਲ ਪੰਥ ਕੌਣ ਆ, ਅਸਲ ਪੰਥ ਕਿਹੜਾ ਵਾ ਜਿਹੜਾ ਹੁਣ ਤੱਕ ਸਾਡੇ ਨਾਲ ਧੋਖਾ ਹੁੰਦਾ ਰਿਹਾ। ਦਸ ਸਾਲ ਪੰਥ ਦੀ ਸਰਕਾਰ ਰਹੀ ਆ, ਉਹਦੇ ਵਿੱਚ ਬੇਅਦਬੀਆਂ ਆਈਆਂ, ਸਾਡੇ ਮੁੰਡੇ ਸ਼ਹੀਦ ਕੀਤੇ ਗਏ। ਉਹ ਜਿਹੜਾ ਪੰਥ ਸੀ, ਜਿਹੜਾ ਪੰਥਕ ਪੰਥ, ਉਹ ਆਪਣੇ ਆਪ ਨੂੰ ਪੰਥ ਤੋਂ ਲਾਂਭੇ ਲੈ ਗਏ ਨੇ। ਇਸ ਕਰਕੇ ਹੁਣ ਜਿਹੜਾ ਸਰਜੀਤ ਕੀਤਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਨਰ ਸਰਜੀਤ ਹੋ ਰਿਹਾ, ਉਹ ਇਸ ਗੱਲ ਦੀ ਅਗਵਾਈ ਕਰਦਾ ਕਿ ਲੋਕ ਅਸਲ ਪੰਥ ਨੂੰ ਸਮਝ ਜਾਣ। ਤੇ ਇਸ ਕਰਕੇ ਇਹਨਾਂ ਲੋਕਾਂ ਨੇ ਇੱਕ ਤੇ ਅਹਿਸਾਨ ਚੁਕਾਉਣਾ ਸੰਦੀਪ ਵੀਰ ਦਾ ਵੀ ਅਸੀਂ ਤੇਰੇ ਨਾਲ ਆ, ਤੂੰ ਮਾਝੇ ਦੇ ਉਸ ਉਸ ਜ਼ੁਲਮ ਨੂੰ, ਉਸ ਜ਼ਾਲਮ ਨੂੰ ਠੱਲਿਆ ਆਪਣੇ ਉੱਤੇ ਤਸ਼ੱਦਦ ਝੱਲ ਕੇ, ਜਿਹੜਾ ਅਸੀਂ ਮਾਣ ਰੱਖਦੇ ਹਾਂ। ਔਰ ਬਹੁਤ ਸਾਰੇ ਇਹਨੇ ਇਲਾਕੇ ਦੇ ਵਿੱਚ ਮੁੰਡੇ ਨੌਜਵਾਨ ਮਾਰੇ ਸੀ। ਈਵਨ ਈਵਨ ਮੈਨੂੰ ਇੱਥੋਂ ਦਾ ਕੋਈ ਪਤਾ, ਕਿਉਂਕਿ ਮੈਂ ਇਸ ਇਲਾਕੇ ਦਾ ਮੇਰਾ ਸਾਰਾ ਸੰਬੰਧ ਆ, ਤੇ ਇਹਦੇ ਵਿੱਚ ਹਿੰਦੂ ਵੀਰਾਂ ਨੂੰ ਵੀ ਉਹਨੇ ਬਹੁਤ ਤਸੀਹੇ ਦਿੱਤੇ, ਸਿਰਫ ਪੈਸਾ ਇਕੱਠਾ ਕਰਨ ਲਈ ਇੱਕ ਪੈਸਾ ਅੱਗੇ ਰੱਖਿਆ। ਸੋ ਮੇਰਾ ਕਹਿਣ ਦਾ ਭਾਵ ਵੀ ਇਹ ਸਮੁੱਚੀਆਂ ਜਥੇਬੰਦੀਆਂ, ਸਮੁੱਚੇ ਮਜ਼ਦੂਰ ਦਲ, ਸਮੁੱਚੇ ਕਿਸਾਨ ਵੀਰ ਇਹ ਇਸ ਵਾਰ ਤਹੱਈਆ ਕਰ ਚੁੱਕੇ ਨੇ ਕਿ ਅਸੀਂ ਉਹ ਸੰਦੀਪ ਵੀਰ ਦਾ ਕਰਜ਼ਾ ਲਾਹੁਣਾ ਤੇ ਉਹਦੇ ਪਰਿਵਾਰ ਨੂੰ ਜਿਹੜਾ ਵਾ ਇਹ ਵਿਧਾਨ ਸਭਾ 'ਚ ਭੇਜ ਕੇ ਇਹ ਦੱਸਣਾ ਕਿ ਅਸਲ ਪੰਥ ਕੌਣ ਹੈ।
ਤੁਹਾਡੇ ਨਾਲ ਆ। ਵੀਰ ਜੀ, ਰਾਜੇ ਵੜਿੰਗ ਦੇ ਬਿਆਨ ਨੂੰ ਕਿਵੇਂ ਵੇਖਦੇ ਹੋ? ਉਹ ਤੁਹਾਨੂੰ ਸਿੱਧਾ ਹੀ ਜੋੜ ਰਿਹਾ, ਕਹਿੰਦਾ ਇੱਕ ਪਾਸੇ ਖਾਲਿਸਤਾਨ ਆ ਤੇ ਇੱਕ ਪਾਸੇ ਹਿੰਦੁਸਤਾਨ ਆ। ਹੁਣ ਤੁਸੀਂ ਕਿਹੜੇ ਪਾਸੇ ਹੋ ਇਹ ਪਤਾ ਲੱਗੇ।
ਸਾਨੂੰ ਮੰਨਦੇ ਤਾਂ ਸਹੀ ਹੈ ਨਾ, ਅਸੀਂ ਦੇਸ਼ ਪੰਜਾਬ ਦੇ ਵਾਸੀ ਹਾਂ, ਸਾਡਾ ਹੀ ਰਾਜ ਕੀਤਾ, ਰਾਜ ਹੀ ਕਰਨਾ। ਸਾਡਾ ਦੇਸ਼ ਲੱਗ ਰਿਹਾ ਤੇ ਅਸੀਂ ਜੇ ਉਹ ਸਾਨੂੰ ਖਾਲਿਸਤਾਨੀ ਕਹਿੰਦਾ ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਤਾਂ ਕਦੇ ਕਿਹਾ ਨਹੀਂ ਕਿਸੇ ਨੂੰ। ਜੇ ਉਹ ਕਹਿ ਰੱਖਦੇ ਵੀ ਇਹ ਖਾਲਿਸਤਾਨੀ ਆ ਤੇ ਅਸੀਂ ਕਹਿੰਦੇ ਵੀ ਚੰਗਾ ਭਰਾ ਜੀ, ਤੁਸੀਂ ਸਾਨੂੰ ਕਹਿ ਕੇ
ਸਿੰਘ ਸੰਨੀ ਵਾਲੇ ਪਾਸੇ, ਰਾਜਾ ਸਿੰਘ ਸੰਦੀਪ ਸਿੰਘ ਸੰਨੀ ਵਾਲੇ ਪਾਸੇ ਨਿਸ਼ਾਨਾ ਜਾਂਦਾ ਕਿ ਖਾਲਿਸਤਾਨੀ ਹੈ।
ਨਹੀਂ, ਖਾਲਿਸਤਾਨੀ ਨਹੀਂ, ਉਹ ਉਹ ਤੇ ਸਧਾਰਨ ਪਰਿਵਾਰ ਦਾ ਮੈਂਬਰ, ਉਹ
ਪੋਲੀਟੀਕਲ ਜੇ ਆਪਾਂ ਗੱਲ ਕਰੀਏ ਨਾ, ਜੇ ਨਿਸ਼ਾਨਾ ਲਾਈਏ।
ਪੋਲੀਟੀਕਲ ਨਹੀਂ, ਸਧਾਰਨ ਪਰਿਵਾਰ ਦਾ ਮੈਂਬਰ ਹੋਣ ਦੇ ਨਾਤੇ ਉਹਨੂੰ ਤੇ ਚੇਤ ਚੇਤਾ ਹੀ ਨਹੀਂ ਸੀ। ਉਹਦੇ ਨਾਲ ਜ਼ੁਲਮ ਉਹਦੇ ਨਾਲ ਜ਼ੁਲਮ ਹੋਇਆ, ਉਸ ਜ਼ੁਲਮ ਦੇ ਅੱਗੇ ਉਹ ਖਲੋ ਗਿਆ ਤੇ ਪੰਥ ਨੇ ਉਹਨੂੰ ਪ੍ਰਵਾਨ ਕਰ ਲਿਆ।
ਖਾਲਸਾ ਸੋਚ ਵਾਲੇ ਨੂੰ ਹਮੇਸ਼ਾ, ਖਾਲਸਾ ਸੋਚ ਨੂੰ ਅਪਣਾਉਣ ਵਾਲੇ ਨੂੰ ਹਮੇਸ਼ਾ ਸਾਰੀ ਦੁਨੀਆ ਹੁਣ ਤੋਂ ਕਹਿੰਦੀ ਆਈ ਹੈ ਵੀ ਇਹ ਵੱਖਵਾਦੀ, ਅੱਤਵਾਦੀ, ਸਾਨੂੰ ਵੀ ਕਹਿੰਦੇ ਰਹੇ ਆ। ਤੇ ਅਸੀਂ ਸਮਝਦੇ ਹਾਂ ਵੀ ਜਿਹੜਾ ਖਾਲਸਾ ਸੋਚ ਦੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੇ,
ਸਿੱਖ ਕਦੀ ਅੱਤਵਾਦੀ ਨਹੀਂ ਹੋ ਸਕਦਾ, ਸਿੱਖ ਕਦੇ ਵੱਖਵਾਦੀ ਨਹੀਂ ਹੋ ਸਕਦਾ। ਸਿੱਖ ਲਫ਼ਜ਼ ਹੀ ਗੁਰੂ ਨਾਨਕ ਸਾਹਿਬ ਨੇ ਇਹਨੂੰ ਸੈਕੂਲਰ ਸੈਕੂਲਰ ਮੰਨਿਆ ਤੇ ਸਿੱਖ ਹਮੇਸ਼ਾ ਸਿੱਖਿਆ ਲੈਂਦਾ ਰਹਿੰਦਾ। ਔਰ ਸਿੱਖਾਂ ਦਾ ਜੋ ਇਸ਼ਟ ਆ, ਅੱਜ ਗੁਰੂ ਗ੍ਰੰਥ ਸਾਹਿਬ ਉਹ ਸਾਂਝੀਵਾਲਤਾ ਦਾ ਉਪਦੇਸ਼ ਦਿੰਦਾ। ਇਸ ਕਰਕੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੇ ਹੁਕਮ ਅਨੁਸਾਰ ਆ, ਉਹਨਾਂ ਦੀ ਤਾਬਿਆ ਅਨੁਸਾਰ, ਗੁਰੂ ਨਾਨਕ ਦੇ ਮਿਸ਼ਨ ਅਨੁਸਾਰ ਇਹ ਜਿਹੜੀਆਂ ਪੰਥਕ ਜਥੇਬੰਦੀਆਂ ਨੇ ਇਕੱਠੀਆਂ ਹੋਈਆਂ।
ਮੈਂ ਤਾਂ ਸੋਚਦਾ ਵੀ ਜੇ ਖਾਲਿਸਤਾਨੀ ਰਾਜੇ ਵੜਿੰਗ ਦੇ ਕਹਿਣ ਤੇ ਆ, ਤੇ ਜੇ ਕੱਲ ਨੂੰ ਮਨਦੀਪ ਸਿੰਘ ਜਿੱਤ ਜਾਂਦਾ ਤੇ ਫਿਰ ਇਹ ਮੰਨ ਲੈਣ ਵੀ ਖਾਲਿਸਤਾਨ ਆ ਬਣ ਗਿਆ। ਫਿਰ ਜੇ ਤੁਹਾਡੇ ਤੁਹਾਡੇ ਮੁਤਾਬਕ ਇਹ ਖਾਲਿਸਤਾਨੀ ਆ, ਤੇ ਜੇ ਮਨਦੀਪ ਸਿੰਘ ਜਿੱਤਦਾ ਵੱਡੀ ਲੀਡ ਨਾਲ, ਤੇ ਫਿਰ ਤੁਸੀਂ ਆਪਣੇ ਆਪ ਸਾਨੂੰ ਦੇ ਰਹੇ ਹੋ।
ਖਾਲਸੇ ਰਾਜ ਦੀਆਂ ਤਾਂ ਸਾਰੇ ਪਾਰਟੀਆਂ ਵੀ ਉਦਾਹਰਨਾਂ ਦਿੰਦੀਆਂ ਨੇ ਕਿ ਖਾਲਸੇ ਰਾਜ ਦੇ ਤੇ ਹਮ ਹੀ ਆ ਸਾਰੇ। ਖਾਲਿਸਤਾਨ ਲਫ਼ਜ਼ ਕਿਉਂ ਚੁੱਭਦਾ? ਖਾਲਸਾ ਰਾਜ
ਇਹ ਇਹ ਸਰਕਾਰਾਂ ਦੱਸਣ, ਇਹ ਸਰਕਾਰਾਂ ਦੱਸਣ।
ਇਹ ਜਿਨ੍ਹਾਂ ਇਹ ਜਿਨ੍ਹਾਂ ਜਿਨ੍ਹਾਂ ਨੂੰ ਚੁੱਭਦਾ
ਵੈਸੇ ਵੈਸੇ ਕੋਰਟ ਨੇ ਇਹਨੂੰ ਖਾਲਿਸਤਾਨ ਨੂੰ ਮੰਨਿਆ ਵੀ ਵੀ ਕੋਈ ਵੀ ਬੋਲ ਸਕਦਾ, ਪਰ ਉਹਦੇ ਵਿੱਚ ਕੋਈ ਮਤਲਬ ਇਹੋ ਜਿਹੀ ਨਾ ਹੋਵੇ ਜਿਹਦੇ ਵਿੱਚ ਉਹ ਲੜਾਈ ਝਗੜੇ ਵਾਲੀ ਗੱਲ।
ਸੁਪਰੀਮ ਸੁਪਰੀਮ ਕੋਰਟ ਨੇ ਤਾਂ ਮਾਨਤਾ ਦਿੱਤੀ ਹੈ ਖਾਲਿਸਤਾਨ ਦੇ ਸ਼ਬਦ ਨੂੰ। ਉਹਨਾਂ ਤੇ ਕਿਹਾ ਵੀ ਇਹ ਇਲੀਗਲ ਨਹੀਂਗਾ ਸ਼ਬਦ ਕਹਿਣਾ ਕੋਈ।
ਖਾਲਸੇ ਰਾਜ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ। ਖਾਲਸਾ ਰਾਜ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਉਸ ਰਾਜ ਦੀਆਂ ਉਦਾਹਰਨਾਂ ਦਿੱਤੀਆਂ ਜਾਂਦੀਆਂ ਵਾ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਚਾਰ ਚੁਫੇਰੇ ਇਸ ਟਾਈਮ ਦੇ ਉੱਤੇ ਅੰਮ੍ਰਿਤਪਾਲ ਸਿੰਘ ਦੇ ਸਾਥੀ ਜਿਨ੍ਹਾਂ ਨੇ ਪਹਿਲੋਂ ਇਲੈਕਸ਼ਨ ਲੜੀ ਸੀ ਉਹ ਪਹੁੰਚੇ ਇੱਥੇ, ਨਾਲ ਹੁਣ ਮਨਦੀਪ ਸਿੰਘ। ਮਨਦੀਪ ਸਿੰਘ ਨੌਜਵਾਨ ਆ, ਉਹ ਸੰਦੀਪ ਸਿੰਘ ਸੰਨੀ ਦਾ ਭਰਾਤਾ, ਜਿਨ੍ਹਾਂ ਨੇ ਇਸ ਲੜਾਈ ਦੇ ਵਿੱਚ ਕਮਰ ਕੱਸੇ ਕੀਤੇ ਹੋਏ ਆ। ਤੇ ਤਕਰੀਬਨ ਜੇ ਆਪਾਂ ਗੱਲ ਕਰੀਏ, ਬੀਜੇਪੀ ਵੱਡੇ ਪੱਧਰ ਤੇ ਕਹਿ ਰਹੀ ਆ ਕਿ ਸਾਡੀ ਜਿੱਤ ਯਕੀਨੀ ਆ। ਕਾਂਗਰਸ ਵੀ, ਆਮ ਆਦਮੀ ਪਾਰਟੀ ਦੇ ਹੁਣੇ ਹੀ ਇੱਕ ਨੌਜਵਾਨ ਨਾਲ ਗੱਲ ਕੀਤੀ ਸੀ, ਉਹ ਕਹਿੰਦਾ ਆਮ ਆਦਮੀ ਦੇ ਪਾਰਟੀ ਦੇ ਭਮੱਕੜਾਂ ਨੂੰ ਟਿਕਟਾਂ ਨਹੀਂ ਮਿਲੀਆਂ, ਬਾਹਰੋਂ ਲਿਆ ਕੇ ਟਿਕਟ ਦੇ ਦਿੱਤੀ ਗਈ ਆ, ਤੰਜ ਵੀ ਕੱਸੇ ਜਾ ਰਹੇ ਆ। ਤੇ ਜੇ ਆਪਾਂ ਅਕਾਲੀ ਦਲ ਬਾਦਲ ਦੀ ਗੱਲ ਕਰਦੇ ਹਾਂ ਤੇ ਉਹਨਾਂ ਵੀ ਕਹਿਤਾ ਕਿ ਸਾਡਾ ਵੀ ਪੰਥਕ ਉਮੀਦਵਾਰ ਆ। ਹਾਂ, ਕਿਉਂਕਿ ਉਹ ਪੰਥਕ ਉਮੀਦਵਾਰ ਹੈ ਵੀ, ਕਿਉਂਕਿ ਉਹ ਉਸ ਸਮੇਂ ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਜੋ ਵਾਪਰਿਆ ਸੀ, ਉਹ ਤੋਂ ਬਾਅਦ ਦੇ ਵਿੱਚ ਛੱਡ ਕੇ ਬੈਰਕਾਂ ਆਪਣੀਆਂ, ਜਦੋਂ ਫੌਜੀ ਧਰਮੀ ਫੌਜੀ ਇਧਰਲੇ ਪਾਸੇ ਨੂੰ ਆਏ ਸੀ ਤੇ ਉਹਨਾਂ ਨੂੰ ਧਰਮੀ ਫੌਜੀ ਦਾ ਨਾਮ ਦਿੱਤਾ ਗਿਆ, ਤੇ ਉਹ ਧਰਮੀ ਫੌਜੀ ਪਰਿਵਾਰ ਦੇ ਵਿੱਚੋਂ ਆ, ਉਹਨਾਂ ਦਾ ਸਤਿਕਾਰ ਵੀ ਆ। ਪਰ ਜੋ ਤੰਜ ਕੱਸੇ ਜਾਂਦੇ ਆ, ਜੋ ਤੰਜ ਦੂਜੀਆਂ ਪਾਰਟੀਆਂ ਕੱਸਦੀਆਂ, ਤੇ ਅੱਜ ਵੀ ਕਿਹਾ ਗਿਆ ਕਿ ਉਹਨਾਂ ਪਾਰਟੀ ਸਹੀ ਨਹੀਂ ਚੁਣੀ। ਅਕਾਲੀ ਦਲ ਬਾਦਲ ਵੱਲੋਂ ਕਿਹਾ ਜਾਂਦਾ ਕਿ ਪਾਰਟੀ ਸਹੀ ਨਹੀਂ ਚੁਣੀ, ਜੇ ਉਹ ਕਿਤੇ ਸਾਡੇ ਨਾਲ ਆ ਜਾਂਦੇ ਤੇ ਜਿੱਤ ਉਹਨਾਂ ਦੀ ਪੱਕੀ ਸੀ। ਵੇਖਦੇ ਆ ਜਿੱਤ ਤੇ ਮੋਹਰ ਜਿਹੜਾ ਗਿਆਰਾਂ ਤਰੀਕ ਦੀਆਂ ਵੋਟਾਂ ਹੋਣੀਆਂ ਤੇ ਥੋੜੇ ਦਿਨਾਂ ਬਾਅਦ ਜਿਹੜਾ ਐਲਾਨ ਹੋ ਜਾਣਾ ਵਾ ਜਿੱਤ ਦਾ, ਉੱਤੇ ਮੋਹਰ ਕਿਤੇ ਲੱਗਦੀ ਆ।
ਅੱਜ ਹਰ ਉਹ ਪਾਰਟੀ, ਉਹ ਭਾਵੇਂ ਆਮ ਆਦਮੀ ਪਾਰਟੀ ਤੋਂ ਹੁਣੇ ਨੌਜਵਾਨ ਆਜ਼ਾਦ ਤੌਰ ਤੇ ਆਪਣੇ ਕਾਗਜ਼ ਭਰ ਕੇ ਉਹਦੇ ਨਾਲ ਗੱਲ ਕੀਤੀ, ਕਹਿੰਦਾ ਜਿੱਤ ਯਕੀਨੀ ਆ, ਮੋਹਰ ਲੱਗੂਗੀ। ਕਹਿੰਦਾ ਮੈਂ ਬਾਗੀ ਹੋ ਕੇ ਲੜ ਰਿਹਾ, ਪਰ ਝੋਲੀ ਮੈਂ ਆਮ ਆਦਮੀ ਪਾਰਟੀ 'ਚ ਜਾਊਂਗਾ। ਵੇਖਦੇ ਹਾਂ ਝੋਲੀ ਪੈਂਦੇ ਆਮ ਆਦਮੀ ਪਾਰਟੀ ਦੇ ਜਾਂ ਬਾਕੀ ਰਹਿੰਦੇ ਆ। ਤੇ ਜੇ ਆਪਾਂ ਇਧਰਲੇ ਪਾਸੇ ਮਨਦੀਪ ਸਿੰਘ ਦੀ ਗੱਲ ਕਰੀਏ, ਮਨਦੀਪ ਸਿੰਘ ਸੰਦੀਪ ਸਿੰਘ ਸੰਨੀ ਦਾ ਭਰਾਤਾ, ਉਹ ਵੀ ਕਹਿ ਰਿਹਾ, ਥੋੜੀ ਦੇਰ ਪਹਿਲਾਂ ਆਪਾਂ ਫਤਿਹ ਦੀ ਕੇਵਲ ਸਾਂਝ ਕੀਤੀ ਸੀ ਕਿਉਂਕਿ ਲੰਬਾ ਕਾਫਲਾ ਸੀ, ਲੰਬੇ ਕਾਫਲੇ ਦੇ ਵਿੱਚ ਇੱਥੇ ਪਹੁੰਚੇ ਸੀ। ਉਹ ਕਹਿੰਦੇ ਫਤਿਹ ਦੀ ਸਾਂਝ ਤੋਂ ਬਾਅਦ ਉਹਨਾਂ ਇਹ ਗੱਲ ਕਹੀ ਸੀ ਕਿ ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਆ, ਬੜਾ ਹੀ ਪਿਆਰ ਸਤਿਕਾਰ ਮਿਲਿਆ ਵਾ। ਇਹ ਪਿਆਰ ਸਤਿਕਾਰ ਜਿਹੜਾ ਵਾ ਵੋਟਾਂ 'ਚ ਕਨਵਰਟ ਹੁੰਦਾ, ਇਹ ਤੇ ਗਿਆਰਾਂ ਤਰੀਕ ਦੱਸੂਗੀ। ਜੁੜੋ ਰਹੋ ਅਕਾਲ ਚੈਨਲ ਦੇ ਨਾਲ, ਤਰਨ ਤਾਰਨ ਦੀ ਕੋਸ਼ਿਸ਼ ਕਰਾਂਗੇ ਹਰ ਤਰ੍ਹਾਂ ਦੀ ਖਬਰ ਤੁਹਾਡੇ ਤੱਕ ਪਹੁੰਚਦੀ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ